ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi Tv ਤੇ ਮੈਂ ਹਿਮਾਂਸ਼ੂ ਅਟਵਾਲ। ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਮੈਂ ਆਪ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ, ਉਹ ਵਿਸ਼ਾ ਹੈ ਕਿ ਨਸ਼ੇ ਨੇ ਤਬਾਹ ਕੀਤਾ ਪੰਜਾਬ ਦੀ ਨੋਜਵਾਨੀ। ਨਸ਼ੇ ਨੇ ਜੋ ਹੈ ਕਿ ਦੇਖੋ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਦੇ ਦਲਦਲ ਦੇ ਵਿੱਚ ਇਸ ਤਰ੍ਹਾਂ ਫਸਦੀ ਜਾ ਰਹੀ ਹੈ ਕਿ ਨਸ਼ਾ ਜੋ ਹੈ ਕਾਫੀ ਹੱਦ ਤੱਕ ਪੰਜਾਬ ਦੇ ਵਿੱਚ ਵੱਧਦਾ ਹੀ ਜਾ ਰਿਹਾ ਹੈ। ਨਸ਼ਾ ਜੋ ਹੈ ਉਹ ਘਟਣ ਦੀ ਬਜਾਏ ਦੇਖੋ ਹਰ ਵਾਰ ਆਪਾਂ ਦੇਖਦੇ ਹੀ ਹਾਂ ਕਿ ਵੱਧਦਾ ਹੀ ਜਾਂਦਾ ਹੈ। ਤਾਂ ਹੁਣੀ ਹਾਲ ਹੀ ਦੇ ਵਿੱਚ ਇੱਕ ਜੋ ਵੀਡੀਓ ਹੈ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਜੀ ਹਾਂ, ਇਸ ਵੀਡੀਓ ਦੇ ਵਿੱਚ ਇੱਕ ਔਰਤ ਜੋ ਹੈ ਉਹ ਨਸ਼ਾ ਇੰਨਾ ਜ਼ਿਆਦਾ ਉਹਨੇ ਕੀਤਾ ਹੋਇਆ ਹੈ ਕਿ ਦੇਖੋ ਪਹਿਲਾਂ ਤਾਂ ਕੀ ਹੁੰਦਾ ਸੀ ਕਿ ਨੌਜਵਾਨਾਂ ਨੂੰ ਆਪਾਂ ਕਹਿ ਦਿੰਦੇ ਸੀ ਕਿ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਪਰ ਹੁਣ ਜੇਕਰ ਗੱਲ ਕਰੀਏ ਤਾਂ ਔਰਤਾਂ ਵੀ ਨਸ਼ੇ ਦੇ ਜੰਜਾਲ ਦੇ ਵਿੱਚ ਫਸਦੀਆਂ ਹੋਈਆਂ ਕਾਫੀ ਹੱਦ ਤੱਕ ਨਜ਼ਰ ਆਉਂਦੀਆਂ ਨੇ। ਹਰ ਰੋਜ਼ ਹੀ ਤਕਰੀਬਨ ਖਬਰਾਂ ਦੇ ਵਿੱਚ ਆਪਾਂ ਇਹ ਜਿਹੜੀ ਖਬਰਾਂ ਨੇ ਇਹਨਾਂ ਦੇ ਵਿੱਚ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਵੀਡੀਓਜ਼ ਦੇ ਰਾਹੀਂ ਆਪਾਂ ਦੇਖਦੇ ਹਾਂ ਕਿ ਨਸ਼ੇ ਜਿਹੜੇ ਨੇ ਉਹ ਕਿੰਨੇ ਹੱਦ ਤੱਕ ਵੱਧਦੇ ਹੋਏ ਇੱਥੇ ਦਿਖਾਈ ਦੇ ਰਹੇ ਨੇ। ਇੱਕ ਪਾਸੇ ਦੇਖੋ ਸਰਕਾਰਾਂ ਇਹ ਦਾਅਵੇ ਕਰਦੀਆਂ ਨੇ ਕਿ ਨਸ਼ਾ ਜਿਹੜਾ ਹੈ ਇਹਨੂੰ ਖਤਮ ਕਰ ਦਿੱਤਾ ਜਾਏਗਾ, ਪਰ ਦੂਜੀ ਤਰਫ ਜਿਹੜਾ ਨਸ਼ਾ ਹੈ ਉਹ ਆਮ ਗਲੀ-ਗਲੀ ਦੇ ਵਿੱਚ, ਮੁਹੱਲੇ-ਮੁਹੱਲੇ ਦੇ ਵਿੱਚ ਵਿਕਦਾ ਹੋਇਆ ਨਜ਼ਰ ਵੀ ਆਉਂਦਾ ਹੈ। ਤਾਂ ਨਸ਼ੇ ਤੇ ਠੱਲ ਪਾਉਣ ਦੇ ਲਈ ਦੇਖੋ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕਾਫੀ ਕਦਮ ਚੱਕੇ ਜਾਂਦੇ ਨੇ, ਕਈਆਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਵੀ ਇੱਥੇ ਸੀਲ ਕੀਤੀ ਗਈ ਹੈ, ਪਰ ਨਸ਼ਾ ਜੋ ਹੈ ਉਹ ਖਤਮ ਹੋਣ ਦਾ ਨਾਂ ਕਿਉਂ ਨਹੀਂ ਲੈਂਦਾ? ਇਸ ਦੇ ਵੱਡੇ ਕਾਰਨ ਕੀ ਹੋ ਸਕਦੇ ਨੇ? ਸਭ ਤੋਂ ਪਹਿਲਾਂ ਇਸ ਦਾ ਵੱਡਾ ਕਾਰਨ ਇਹੀ ਹੈ, ਦੇਖੋ ਸਾਡੇ ਨਾਲ ਇੱਕ ਕਾਲਰ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਪਹਿਲਾਂ ਇਸ ਬਾਰੇ ਗੱਲਬਾਤ ਕਰ ਲੈਂਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਕਰਦੀ ਹਾਂ ਸਰ ਤੁਹਾਡਾ Aone Punjabi Tv ਤੇ। ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ ਖਰੜ ਤੋਂ ਜੀ।
ਹਾਂਜੀ ਜੀ, ਤੇ ਅੱਜ ਦਾ ਆਪਣਾ ਜੋ ਟੌਪਿਕ ਹੈ ਸਰ ਉਹ ਵਿਸ਼ਾ ਹੈ ਕਿ ਨਸ਼ੇ ਜਿਹੜੇ ਨੇ ਉਹ ਨੌਜਵਾਨੀ ਨੂੰ ਤਬਾਹ ਕਰ ਰਹੇ ਨੇ ਪੰਜਾਬ ਦੇ ਵਿੱਚ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਮੈਡਮ, ਬਿਲਕੁਲ। ਦੇਖੋ, ਤੁਸੀਂ ਜਿਹੜਾ ਨੌਜਵਾਨੀ ਸ਼ਬਦ ਵਰਤਿਆ, ਬਹੁਤ ਵਧੀਆ ਵਰਤਿਆ ਜੀ, ਕਿਉਂਕਿ ਨੌਜਵਾਨ ਦੇ ਵਿੱਚ ਸਾਡੀ ਧੀ ਵੀ ਆਉਂਦੀ ਹੈ, ਸਾਡਾ ਪੁੱਤ ਵੀ ਆਉਂਦਾ ਜੀ।
ਹੂੰ ਜੀ ਜੀ
ਅੱਜ ਸਾਡੇ ਜੇ ਅੱਜ ਲੜਕਾ ਸਾਡਾ ਨਸ਼ਾ ਕਰ ਰਿਹਾ ਤਾਂ ਕਿਤੇ ਨਾ ਕਿਤੇ ਸਾਡੀਆਂ ਲੜਕੀਆਂ ਵੀ ਪਿੱਛੇ ਨਹੀਂ ਜੀ ਹੈ।
ਹੂੰ ਬਿਲਕੁਲ,
ਇੱਕ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਮੈਡਮ, ਉਸ ਤੋਂ ਪਹਿਲਾਂ ਵੀ ਲੜਕੀਆਂ ਦੀਆਂ ਬਹੁਤ ਵੀਡੀਓ ਵਾਇਰਲ ਹੋਈਆਂ।
ਹਾਂਜੀ ਬਿਲਕੁਲ,
ਉਹ ਵੀਡੀਓ ਉਹ ਵੀਡੀਓ ਦੇਖ ਕੇ ਮੈਡਮ ਇੱਕ ਵਾਰ ਦਿਲ ਕੰਬਦਾ ਜੀ ਬੰਦੇ ਦਾ, ਵੀ ਤੁਸੀਂ ਇੰਨਾ ਨਸ਼ਾ ਕਰਦੀ ਹੋ, ਇੰਨੇ ਨਸ਼ੇ ਦੇ ਵਿੱਚ ਧੁੱਤੋ, ਤੁਹਾਨੂੰ ਆਪਣੇ ਆਪ ਦਾ ਨਹੀਂ ਪਤਾ ਵੀ ਤੁਹਾਡੇ ਨਾਲ ਕੀ ਹੋ ਰਿਹਾ, ਤੁਸੀਂ ਕਿੱਥੇ ਹੋ, ਕਿੱਥੇ ਬੈਠੇ ਹੋ, ਤੁਹਾਡਾ ਇਹ ਲੋਕਾਂ ਪ੍ਰਤੀ ਮੈਸੇਜ ਕੀ ਜਾਊਗਾ ਜੀ।
ਹੂੰ ਜੀ ਹੂੰ ਜੀ ਉਹੀ ਹੈ ਕਿ ਦੇਖੋ ਪਹਿਲਾਂ ਤਾਂ ਆਪਾਂ ਕਹਿ ਦਿੰਦੇ ਸੀ ਕਿ ਜਿਹੜੇ ਨੌਜਵਾਨਾਂ ਦੇ ਵਿੱਚ ਪਹਿਲਾਂ ਆਪਾਂ ਖਾਸ ਤੌਰ ਤੇ ਜਿਹੜਾ ਮੁੰਡਿਆਂ ਦੀ ਗੱਲ ਕਰਦੇ ਹੁੰਦੇ ਸੀ, ਟੀਨ ਏਜ ਦੇ ਜਿਹੜੇ ਮੁੰਡੇ ਨੇ ਪਹਿਲਾਂ ਉਹ ਜਿਹੜੇ ਦੇਖੋ ਨਸ਼ਿਆਂ ਦੇ ਦਲਦਲ ਵਿੱਚ ਫਸਦੇ ਹੋਏ ਕਾਫੀ ਹੱਦ ਤੱਕ ਨਜ਼ਰ ਆਉਂਦੇ ਸੀ, ਪਰ ਹੁਣ ਕੀ ਹੈ ਕਿ ਕੁੜੀਆਂ ਵੀ ਜਿਹੜੀਆਂ ਨੇ ਉਹ ਹਰ ਰੋਜ਼ ਦੇਖੋ ਨਸ਼ੇ ਕਰਦੀਆਂ ਹੋਈਆਂ ਕਿਤੇ ਨਾ ਕਿਤੇ ਫੜੀਆਂ ਜਾ ਰਹੀਆਂ ਨੇ, ਵੀਡੀਓਜ਼ ਬਣ ਰਹੀਆਂ ਨੇ। ਇੱਕ ਹੋਰ ਜਿਹੜੀ ਵੀਡੀਓ ਨਿਕਲ ਕੇ ਸਾਹਮਣੇ ਆਈ ਸੀ ਨਵੇਂ ਬੱਸ ਸਟੈਂਡ ਪਟਿਆਲਾ ਦੀ, ਜਿੱਥੇ ਵੀ ਦੋ ਔਰਤਾਂ ਨੇ ਨਸ਼ੇ ਦੀ ਹਾਲਤ ਦੇ ਵਿੱਚ ਕਾਫੀ ਹੰਗਾਮਾ ਕੀਤਾ ਸੀ। ਤਾਂ ਦੇਖੋ ਆਏ ਦਿਨ ਜਿਹੜੀ ਕੋਈ ਨਾ ਕੋਈ ਖਬਰ ਹੈ ਸਰ, ਉਹ ਨਿਕਲ ਕੇ ਸਾਹਮਣੇ ਵੀ ਆਉਂਦੀ ਹੈ।
ਬਿਲਕੁਲ ਮੈਡਮ, ਅਸੀਂ ਇਹ ਕਹਿੰਦੇ ਆ ਵੀ ਜਿਹੜੀ ਲੜਕੀ ਨਸ਼ਾ ਕਰਦੀ ਆ, ਉਹ ਸਿੰਥੈਟਿਕ ਨਸ਼ਾ ਕਰਦੀ ਆ, ਉਹਦੀ ਤਾਂ ਚਲੋ ਅਸੀਂ ਲੋਕਾਂ ਦੇ ਵਿੱਚ ਜੱਗ ਜ਼ਾਹਰ ਕਰਨਾ, ਚਲੋ ਉਹਦੀ ਅਗਲੇ ਦਾ ਅਤਾ ਪਤਾ ਨਾ ਦੱਸੋ, ਅਗਲੇ ਦੀ ਸ਼ਕਲ ਨਾ ਦਿਖਾਓ, ਉਹ ਇੱਕ ਗਲਤ ਇੰਪ੍ਰੈਸ਼ਨ ਜਾਂਦਾ।
ਜੀ ਹੂੰ
ਪਰ ਕਿਤੇ ਨਾ ਕਿਤੇ ਤੁਸੀਂ ਉਹਨਾਂ ਲੜਕੀਆਂ ਦੀ ਵੀ ਵੀਡੀਓ ਬਣਾਓ, ਉਹਨਾਂ ਲੜਕੀਆਂ ਦਾ ਵੀ ਸੰਦੇਸ਼ ਦਿਓ ਜਿਹੜੀਆਂ ਲੜਕੀਆਂ ਸ਼ਰਾਬ ਪਰੋਸਦੀਆਂ ਜਾਂ ਸ਼ਰਾਬ ਦਾ ਵੀ ਸੇਵਨ ਕਰਦੀਆਂ ਜੀ, ਉਹ ਵੀ ਨਸ਼ੇ 'ਚ ਆਉਂਦਾ।
ਜੀ ਹੂੰ ਬਿਲਕੁਲ
ਮੈਡਮ ਤੁਸੀਂ ਜਾ ਕੇ ਅੱਜ ਪੈਲਸਾਂ 'ਚ ਦੇਖੋਗੇ, ਵੱਡੇ ਵੱਡੇ ਪੈਲਸਾਂ 'ਚ ਦੇਖੋਗੇ, ਉੱਥੇ ਸ਼ਰਾਬ ਲੜਕੀਆਂ ਵੱਲੋਂ ਵਰਤਾਈ ਵੀ ਜਾਂਦੀ ਹੈ ਤੇ ਲੜਕੀਆਂ ਵੱਲੋਂ ਪੀਤੀ ਵੀ ਜਾਂਦੀ ਹੈ, ਉਸ ਤੇ ਕਿੰਤੂ ਪਰੰਤੂ ਕੀ ਨਹੀਂ ਜੀ ਹੁੰਦਾ।
ਹੂੰ ਜੀ ਬਿਲਕੁਲ। ਦੇਖੋ ਉਹੀ ਹੈ ਕਿ ਦੇਖੋ ਆਪਣੇ ਜਿਹੜੇ ਆਪਾਂ ਇੱਥੇ ਫੰਕਸ਼ਨਾਂ ਦੀ ਵੀ ਗੱਲ ਆ ਗਈ ਹੈ ਹੁਣ ਕਿ ਦੇਖੋ ਜਦੋਂ ਵੀ ਆਪਾਂ ਕੋਈ ਖੁਸ਼ੀ ਦੇ ਮੌਕੇ ਤੇ ਕੋਈ ਫੰਕਸ਼ਨ ਕਰਦੇ ਹਾਂ ਤਾਂ ਉਸਦੇ ਵਿੱਚ ਵੀ ਜਿਹੜਾ ਸ਼ਰਾਬ ਹੈ ਕਿਤੇ ਨਾ ਕਿਤੇ ਖੁੱਲ੍ਹੇਆਮ ਚੱਲ ਰਹੀ ਹੁੰਦੀ ਹੈ। ਤਾਂ ਉਸ ਸਮੇਂ ਇਹ ਜਿਹੜੀ ਚੀਜ਼ਾਂ ਨੇ ਇਹ ਦੇਖੋ ਆਪਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਆਪਣੀ ਲੈਵਲ ਨੂੰ ਹਾਈ ਦਰਸਾਉਂਦੀਆਂ ਨੇ, ਪਰ ਦੂਜੀ ਤਰਫ ਜੇਕਰ ਆਪਾਂ ਇਸ ਦੇ ਜੰਜਾਲ ਨੂੰ ਦੇਖਦੇ ਹੋਏ ਗੱਲ ਕਰੀਏ ਤਾਂ ਨਸ਼ਾ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਨੌਜਵਾਨੀ ਨੂੰ ਖਾਂਦਾ ਹੋਇਆ ਨਜ਼ਰ ਆਉਂਦਾ ਹੈ।
ਹਾਂ ਬਿਲਕੁਲ ਬਿਲਕੁਲ ਮੈਡਮ, ਦੇਖੋ ਨੌਜਵਾਨੀ ਨੂੰ ਖਾਂਦਾ ਹੋਇਆ ਨਜ਼ਰ ਆ ਰਿਹਾ।
ਹੂੰ
ਕਿਤੇ ਨਾ ਕਿਤੇ ਤੁਸੀਂ ਏਜਡ ਬੰਦੇ ਲਾ ਲਓ, ਉਹ ਵੀ ਕਿਤੇ ਨਾ ਕਿਤੇ ਨਸ਼ਾ ਕਰਦੇ ਆ, ਜਾਂ ਨੌਜਵਾਨ ਤੋਂ ਥੱਲੇ ਜਿਹੜਾ ਬੱਚਾ ਨੌਜਵਾਨੀ 'ਚ ਕਦਮ ਧਰ ਰਿਹਾ ਉਹ ਨਸ਼ਾ ਕਰ ਰਿਹਾ।
ਜੀ
ਅੱਜ ਸਾਡਾ ਬੱਚਾ ਬੱਚਾ ਨਸ਼ੇ ਦੇ ਕਦਮ ਤੇ ਚੱਲ ਰਿਹਾ।
ਹੂੰ
ਅਸੀਂ ਤਾਂ ਦੇਖੋ ਬਹੁਤ ਵਾਰ ਕਿਹਾ ਵੀ ਜਿਹੜੀਆਂ ਨਸ਼ੇ ਦੀਆਂ ਜੜ੍ਹਾਂ, ਜਿੱਥੋਂ ਨਸ਼ਾ ਆਉਂਦਾ, ਨਸ਼ਾ ਤਸਕਰ ਆ, ਤੁਸੀਂ ਉਹਨਾਂ ਨੂੰ ਫੜਨ ਦੀ ਕਿਤੇ ਨਾ ਕਿਤੇ ਕੋਸ਼ਿਸ਼ ਕਰੋ, ਉਹਨਾਂ ਨੂੰ ਫੜ ਕੇ ਉਹ ਸਜ਼ਾ ਦਿਓ, ਉਹਨਾਂ ਦੀਆਂ ਪ੍ਰਾਪਰਟੀਆਂ ਸੀਲ ਕਰੋ, ਤਾਂ ਜੋ ਕਿ ਅੱਗੇ ਨੂੰ ਨਸ਼ਾ ਤਸਕਰ ਪੈਦਾ ਨਾ ਹੋ ਸਕਣ ਜੀ।
ਜੀ ਹੂੰ
ਸਾਨੂੰ ਨਸ਼ਾ ਤਸਕਰ ਪਹਿਲਾਂ ਖਤਮ ਕਰਨੇ ਪੈਣੇ ਆ ਜੀ।
ਹੂੰ ਜੀ ਦੇਖੋ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇੱਥੇ ਕਾਫੀ ਕੜੇ ਕਦਮ ਜਿਹੜੇ ਨੇ ਉਹ ਲਗਾਤਾਰ ਚੁੱਕੇ ਗਏ ਸੀ। ਕਾਫੀ ਜਿਹੜਾ ਨਸ਼ਾ ਤਸਕਰਾਂ ਦੀ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਵੀ ਸੀਲ ਹੁੰਦੀਆਂ ਨੇ, ਪਰ ਕੀ ਲੱਗਦਾ ਹੈ ਕਿ ਨਸ਼ਾ ਜਿਹੜਾ ਹੈ ਉਸ ਨੂੰ ਖਤਮ ਕਰਨਾ ਇੱਥੇ ਆਪਾਂ ਕਹਿ ਸਕਦੇ ਕਿ ਨਾਮੁਮਕਿਨ ਜਿਹਾ ਹੀ ਹੋ ਗਿਆ ਹੈ ਬਿਲਕੁਲ?
ਬਿਲਕੁਲ ਮੈਡਮ, ਦੇਖੋ ਨਾਮੁਮਕਿਨ ਹੋ ਗਿਆ ਪਰ ਨਾਮੁਮਕਿਨ ਨਾਮੁਮਕਿਨ ਹੈ ਹੀ ਨਹੀਂ ਜੀ।
ਜੀ
ਇੱਕ ਸਿਚੁਏਸ਼ਨ ਅਸੀਂ ਪੈਦਾ ਕਰ ਲਈ ਹੈ ਜਿਹਦੇ ਵਿੱਚ ਕਿਤੇ ਨਾ ਕਿਤੇ ਪੈਸਾ ਆ ਜਾਂਦਾ ਹੈ, ਜਿਹਦੇ ਵਿੱਚ ਕਿਤੇ ਨਾ ਕਿਤੇ ਲੈਣ ਦੇਣ ਆ ਜਾਂਦਾ, ਆਪਣੀਆਂ ਸਿਫਾਰਸ਼ਾਂ ਆ ਜਾਂਦੀਆਂ, ਫਰਮਾਇਸ਼ਾਂ ਆ ਜਾਂਦੀਆਂ।
ਹੂੰ ਹੂੰ
ਅਸੀਂ ਤਾਂ ਕਹਿੰਦੇ ਮੈਡਮ ਜੇ ਸਰਕਾਰ ਚਾਹਵੇ ਤਾਂ ਕੀ ਨਹੀਂ ਕਰ ਸਕਦੀ ਜੀ, ਪਰ ਸਰਕਾਰ ਦੇ ਖੁਦ ਜਿਹੜੇ ਮੰਤਰੀ, ਐਮ ਐਲ ਏ ਜਾਂ ਜਿਹੜੇ ਸਰਕਾਰ ਦੇ ਨਾਲ ਰਾਜਨੀਤੀ ਨਾਲ ਅਟੈਚ ਲੋਕ ਹੁੰਦੇ ਆ, ਜਿਨ੍ਹਾਂ ਦਾ ਕਿਤੇ ਨਾ ਕਿਤੇ ਆਪਣੀ ਪਾਵਰ ਹੁੰਦੀ ਆ, ਉਹ ਲੋਕ ਇਹਨਾਂ ਦੇ ਨਾਲ ਮਿਲ ਕੇ ਜਾਂ ਉਹੀ ਲੋਕ ਨਸ਼ਾ ਤਸਕਰਾਂ ਨੂੰ ਸਹਿ ਦਿੰਦੇ ਆ, ਉਹੀ ਲੋਕ ਕਿਤੇ ਨਾ ਕਿਤੇ ਨਸ਼ਾ ਵਿਕਾਉਣ ਦੇ ਵਿੱਚ ਅੱਗੇ ਹੁੰਦੇ ਆ ਜੀ।
ਜੀ ਹੂੰ ਹੂੰ ਜੀ ਬਿਲਕੁਲ। ਦੇਖੋ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਸਰਕਾਰਾਂ ਬਣਦੀਆਂ ਨੇ, ਸਰਕਾਰਾਂ ਦਾ ਪਹਿਲਾ ਵਾਅਦਾ ਹੀ ਲੋਕਾਂ ਨਾਲ ਇਹ ਹੁੰਦਾ ਕਿ ਜੀ ਅਸੀਂ ਨਸ਼ਾ ਜਿਹੜਾ ਹੈ ਉਹ ਖਤਮ ਕਰ ਦਵਾਂਗੇ, ਕਿਉਂਕਿ ਬਹੁਤ ਜਿਹੜੇ ਲੋਕ ਨੇ ਉਹਨਾਂ ਦੀ ਇਹ ਜਿਹੜੀ ਗੱਲ ਹੁੰਦੀ ਹੈ ਕਿ ਨਸ਼ੇ ਦੇ ਕਾਰਨ ਸਾਡਾ ਧੀ ਪੁੱਤਰ ਆਪਣੀ ਜ਼ਿੰਦਗੀ ਤੋਂ ਹੱਥ ਖੋ ਬੈਠਾ ਹੈ ਜਾਂ ਫਿਰ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਹੀ ਬਰਬਾਦ ਕਰ ਲਿਆ ਹੈ, ਤਾਂ ਇੱਥੇ ਵੱਡੇ ਵੱਡੇ ਜਿਹੜੇ ਦਾਅਵੇ ਕੀਤੇ ਜਾਂਦੇ ਨੇ, ਉਹ ਦਾਅਵੇ ਬਾਅਦ ਦੇ ਵਿੱਚ ਅ, ਲਾਰੇ ਜਿਹੇ ਕਿਉਂ ਬਣ ਜਾਂਦੇ ਨੇ?
ਬਿਲਕੁਲ ਮੈਡਮ, ਦੇਖੋ ਅਸੀਂ ਤਕਰੀਬਨ ਡੇਲੀ ਮੈਂ ਲਾਈਵ ਦੇ ਵਿੱਚ ਗੱਲ ਕਰਦਾ ਹੁੰਦਾ ਵੀ ਅਸੀਂ ਜਿੰਨੇ ਵੀ ਬੰਦਿਆਂ ਨੂੰ ਵੋਟਾਂ ਪਾਈਆਂ, ਆਪਣੀ ਵੋਟ ਦਾ ਇਸਤੇਮਾਲ ਕੀਤਾ, ਸਾਨੂੰ ਕਦੇ ਵੀ ਉਸ ਵੋਟ ਦੀ ਕੀਮਤ ਨਹੀਂ ਜੀ ਮਿਲੀ।
ਹੂੰ ਜੀ। ਹੂੰ ਜੀ।
ਇਹਨਾਂ ਨੇ ਬੈਨਰਾਂ ਤੇ ਬੋਰਡਾਂ ਤੇ ਲਿਖਿਆ ਵਾ ਹੁੰਦਾ ਜਾਂ ਇਹਨਾਂ ਦਾ ਨਾਰਾ ਹੁੰਦਾ ਵੀ ਆਪਣੀ ਇੱਕ ਇੱਕ ਕੀਮਤੀ ਵੋਟ ਸਾਨੂੰ ਦਿਓ, ਉਹ ਇਹਨਾਂ ਦੀ ਕੀਮਤ ਹੁੰਦੀ ਹੈ, ਨਾ ਕਿ ਉਹ ਸਾਡੀ ਕੀਮਤ ਦਾ ਮੁੱਲ ਮੋੜਦੀ ਹੈ ਜੀ ਉਹ ਵੋਟ।
ਹੂੰ ਜੀ। ਹੂੰ ਬਿਲਕੁਲ।
ਇਹਨਾਂ ਦੀ ਕੀਮਤ ਇਸ ਕਰਕੇ ਬਣਦੀ ਹੈ ਕਿਉਂਕਿ ਇਹਨਾਂ ਦੀ ਇੱਕ ਇੱਕ ਵੋਟ, ਇੱਕ ਇੱਕ ਕੀਮਤੀ ਵੋਟ ਪੈ ਕੇ ਇਹਨਾਂ ਨੂੰ ਸੀਟਾਂ ਮਿਲ ਜਾਂਦੀਆਂ, ਇਹਨਾਂ ਦੀਆਂ ਸਰਕਾਰਾਂ ਬਣ ਜਾਂਦੀਆਂ।
ਹੂੰ
ਜਿਹੜੀ ਉਹ ਸਾਨੂੰ ਕੀਮਤ ਮਿਲਣੀ ਹੁੰਦੀ ਹੈ ਜਾਂ ਸਾਨੂੰ ਉਸ ਚੀਜ਼ ਦਾ ਸਾਨੂੰ ਕਿਤੇ ਨਾ ਕਿਤੇ ਰਿਪਲਾਈ ਮਿਲਣਾ ਹੁੰਦਾ, ਉਹ ਸਾਨੂੰ ਬਿਲਕੁਲ ਨਹੀਂ ਜੀ ਮਿਲਦਾ।
ਹੂੰ ਜੀ।
ਸਾਡੇ ਕੋਲ ਕੋਈ ਤੋੜ ਨਹੀਂ, ਲੋਕਾਂ ਕੋਲ ਕੋਈ ਤੋੜ ਨਹੀਂ ਹੈਗਾ ਵੀ ਸਰਕਾਰ ਤੋਂ ਇਲਾਵਾ ਜਾਂ ਵੋਟ ਪਾਉਣ ਤੋਂ ਇਲਾਵਾ ਸਾਡੇ ਕੋਲ ਕੋਈ ਚਾਰਾ ਨਹੀਂ।
ਹੂੰ
ਅਸੀਂ ਤਾਂ ਮਾਣਯੋਗ ਅਦਾਲਤਾਂ ਨੂੰ, ਚੋਣ ਕਮਿਸ਼ਨ ਨੂੰ ਬੇਨਤੀ ਕਰਦੇ ਉਹਨਾਂ ਨੂੰ ਕੋਈ ਐਦਾਂ ਦਾ ਤੋੜ ਕੱਢੋ ਵੀ ਜੋ ਸਰਕਾਰ ਤੋਂ ਵੀ ਉੱਪਰ, ਸਰਕਾਰ ਨੂੰ ਵੀ ਕਿਸੇ ਦੀ ਜਵਾਬਦਾਰੀ ਹੋਵੇ ਅੱਗੇ ਜਾ ਕੇ।
ਹੂੰ
ਕਿਤੇ ਨਾ ਕਿਤੇ ਜਦੋਂ ਐਦਾਂ ਦੀ ਸਿਚੁਏਸ਼ਨ ਬਣੂਗੀ, ਐਦਾਂ ਦੀ ਸਥਿਤੀਆਂ ਬਣਨਗੀਆਂ ਮੈਡਮ, ਫਿਰ ਕਿਤੇ ਜਾ ਕੇ ਪ੍ਰਜਾ ਜਿਹੜੀ ਹੈ ਸੈੱਟ ਹੋ ਸਕਦੀ ਹੈ ਜੀ।
ਜੀ, ਉਹੀ ਹੈ ਕਿ ਦੇਖੋ ਕਿਤੇ ਨਾ ਕਿਤੇ ਸਰਕਾਰਾਂ ਵੀ ਅ, ਨਸ਼ੇ ਨੂੰ ਜਿਹੜਾ ਆਪਾਂ ਕਹਿ ਦਿੰਦੇ ਆ ਕਿ ਖਤਮ ਕਰਨ ਦੇ ਵਿੱਚ ਅਸਮਰਥ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਕਿਉਂਕਿ ਦੇਖੋ ਜਦੋਂ ਵੋਟਾਂ ਦਾ ਸਮਾਂ ਆਉਂਦਾ ਹੈ ਤਾਂ ਵੋਟਾਂ ਵੇਲੇ ਵੀ ਆਪਾਂ ਸਾਫ਼ ਤੌਰ ਤੇ ਦੇਖ ਪਾਉਂਦੇ ਹੁੰਦੇ ਆ ਕਿ ਕਾਫੀ ਜਿਹੜੇ ਲੀਡਰ ਨੇ ਉਹ ਨਸ਼ੇ ਦੀ ਬੋਤਲਾਂ ਦੇ ਕੇ ਜਿਹੜਾ ਨੌਜਵਾਨਾਂ ਨੂੰ ਆਪਣੇ ਹੱਕ ਦੇ ਵਿੱਚ ਲਿਆ ਕੇ ਖੜਾ ਤਾਂ ਕਰ ਲੈਂਦੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਵੱਡਾ ਖਿਲਵਾੜ ਜਿਹੜਾ ਹੈ ਉਹ ਹੋ ਰਿਹਾ ਹੁੰਦਾ ਹੈ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਅਸੀਂ ਖੁਦ ਇਹਨਾਂ ਨੂੰ ਲੋਕਾਂ ਨੂੰ ਕਹਿੰਦੇ ਵੀ ਸਾਨੂੰ ਪੈਸਾ ਦਿਓ, ਸਾਨੂੰ ਸ਼ਰਾਬ ਦਿਓ, ਸਾਨੂੰ ਨਸ਼ਾ ਵੰਡੋ ਜੀ।
ਹੂੰ ਜੀ।
ਅਸੀਂ ਖੁਦ ਇਹਨਾਂ ਤੋਂ ਨਸ਼ਾ, ਆਪਣਾ ਨਸ਼ਾ ਲੈ ਕੇ, ਪੈਸਾ ਲੈ ਕੇ ਆਪਣੇ ਹੱਥ ਕਟਵਾ ਲੈਂਦੇ ਆ, ਕਿਉਂਕਿ ਫਿਰ ਇਹੀ ਲੋਕ ਸਾਨੂੰ ਕਹਿੰਦੇ ਜਦੋਂ ਅਸੀਂ ਇਹਨਾਂ ਤੋਂ ਕੰਮ ਦੀ ਗੱਲ ਕਰਦੇ ਆ, ਕੰਮ ਦੀ ਮੰਗ ਕਰਦੇ ਆ, ਇਹਨਾਂ ਕੋਲ ਕੰਮ ਲਈ ਜਾਂਦੇ ਆ, ਇਹ ਤਾਂ ਸਿੱਧਾ ਕਹਿੰਦੇ ਵੀ ਇਸ ਤਾਂ ਪੈਸੇ ਲਾ ਕੇ ਸੀਟ ਲਈ ਹੈ, ਸਾਨੂੰ ਕੀ ਤੁਹਾਡੇ ਕੰਮਾਂ ਤੱਕ ਸਰੋਕਾਰ ਹੈ, ਇਸ ਤਾਂ ਪੈਸੇ ਪੂਰੇ ਕਰਨੇ ਆ ਜੀ।
ਹੂੰ ਹੂੰ ਜੀ। ਹੂੰ
ਫਿਰ ਉਹੀ ਪੰਜ ਸਾਲ ਇਹ ਆਪਣੇ ਪੈਸੇ ਪੂਰੇ ਕਰਦੇ, ਫਿਰ ਲੋਕਾਂ ਦੇ ਮਸਲੇ ਕਿੱਥੇ ਹੱਲ ਕਰਨਗੇ ਜੀ?
ਹੂੰ ਉਹੀ ਗੱਲ ਹੈ ਕਿ ਦੇਖੋ ਲੋਕਾਂ ਨੂੰ ਇੰਨੀ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ, ਪਰੇਸ਼ਾਨੀਆਂ ਆਉਂਦੀਆਂ ਨੇ, ਤੇ ਜੇਕਰ ਆਪਾਂ ਇੱਥੇ ਠੇਕਿਆਂ ਦੀ ਗੱਲ ਕਰੀਏ ਤਾਂ ਕੀ ਲੱਗਦਾ ਹੈ ਕਿ ਇਹ ਜਿਹੜੀ ਸਭ ਚੀਜ਼ਾਂ ਨੇ, ਨਸ਼ੇ ਦੀ ਤਸਕਰੀ ਜਿਹੜੀ ਹੈ, ਕਿਤੇ ਨਾ ਕਿਤੇ ਦੇਖੋ ਅੱਜ ਕੱਲ੍ਹ ਆਪਾਂ ਦੇਖਦੇ ਹੀ ਹਾਂ ਕਿ ਛੋਟੇ ਛੋਟੇ ਜਿਹੜੇ ਗਲੀਆਂ ਮੁਹੱਲੇ ਨੇ ਇਹਨਾਂ ਦੇ ਵਿੱਚ ਵੀ ਲੋਕ ਜਿਹੜੇ ਨੇ ਉਹਨਾਂ ਦੇ ਅ, ਕਿਤੇ ਨਾ ਕਿਤੇ ਹਿੰਮਤ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਲੋਕ ਸ਼ਰੇਆਮ ਜਿਹੜਾ ਨਸ਼ੇ ਦੀ ਤਸਕਰੀ ਕਰ ਰਹੇ ਹੁੰਦੇ ਨੇ ਤੇ ਉਹਨਾਂ ਨੂੰ ਪੁਲਿਸ ਵਾਲਿਆਂ ਦਾ ਵੀ ਇੱਥੇ ਕੋਈ ਡਰ ਜਾਂ ਭੈ ਨਹੀਂ ਰਹਿੰਦਾ।
ਦੇਖੋ ਮੈਂ ਤਾਂ ਮੈਡਮ ਚੈਨਲ ਤੇ ਸਿੱਧਾ ਖੁੱਲ ਕੇ ਬੋਲਦਾ ਜੀ, ਮੈਨੂੰ ਕਿਸੇ ਦਾ ਡਰ ਨਹੀਂ।
ਹੂੰ ਜੀ।
ਇਸ ਤਾਂ ਸੱਚੇ ਪੱਕੇ ਚੈਨਲ ਨਾਲ ਜੁੜਿਆ, ਸੱਚੀ ਪੱਕੀ ਚੈਨਲ ਗੱਲ ਕਰਦਾ, ਸੱਚੀ ਪੱਕੀ ਅਸੀਂ ਕਰਦੇ ਹਾਂ ਜੀ।
ਹੂੰ ਜੀ।
ਦੇਖੋ ਇਹ ਜਿੱਥੇ ਨਸ਼ਾ ਵਿਕ ਰਿਹਾ ਉੱਥੇ ਬਿਲਕੁਲ ਪੁਲਿਸ ਦੀ ਸਪੋਰਟ ਹੁੰਦੀ ਹੈ, ਪੁਲਿਸ ਕੋਲ ਹਫ਼ਤਾ ਜਾਂ ਮਹੀਨਾ ਜਾਂਦਾ ਹੁੰਦਾ, ਉਹਨਾਂ ਦੇ ਮੂੰਹ ਬੰਦ ਹੋ ਜਾਂਦੇ ਆ।
ਹੂੰ
ਤੇ ਪੰਜਾਬ 'ਚ ਕਿਹੜਾ ਕੋਨਾ ਇਹੋ ਜਿਹਾ ਜਿੱਥੇ ਨਸ਼ਾ ਨਹੀਂ ਵਿਕਦਾ ਜਾਂ ਉੱਥੇ ਪੁਲਿਸ ਇਨਵੋਲਵਡ ਨਹੀਂ ਹੁੰਦੀ? ਸਿਰਫ ਅਸੀਂ ਕੋਈ ਸ਼ਿਕਾਇਤ ਲੈ ਕੇ ਵੀ ਜਾਂਦੇ ਹਾਂ ਤਾਂ ਉਹਨਾਂ ਦਾ ਜਿਹੜਾ ਅੱਗੇ ਰਿਪਲਾਈ ਹੁੰਦਾ ਪੁਲਿਸ ਦਾ, ਉਹ ਕਿਤੇ ਨਾ ਕਿਤੇ ਆਨਾਕਾਨੀ ਇਸ ਕਰਕੇ ਹੁੰਦੀ ਹੈ ਵੀ ਉਹਨਾਂ ਦਾ ਕਿਤੇ ਨਾ ਕਿਤੇ ਪੈਸਾ ਚੱਲਦਾ ਹੁੰਦਾ ਜੀ।
ਜੀ। ਹੂੰ
ਦੇਖੋ ਜਿਹੜਾ ਹਜ਼ਾਰਾਂ ਰੁਪਏ ਦਾ ਨਸ਼ਾ ਵੇਚਦਾ, ਉਹ ਲੱਖਾਂ ਰੁਪਏ ਦਾ ਨਸ਼ਾ ਵੇਚਦਾ, ਉਹ ਕਿਤੇ ਨਾ ਕਿਤੇ ਪੁਲਿਸ ਨੂੰ ਆਪਣੀ ਜੇਬ 'ਚ ਪਾ ਕੇ ਰੱਖਦਾ, ਜੇਬ 'ਚ ਇਸ ਕਰਕੇ ਪਾ ਕੇ ਰੱਖਦਾ, ਕਿਉਂਕਿ ਉਹਨੇ ਪੈਸਾ ਦੇ ਕੇ ਖਰੀਦੀ ਵੀ ਹੁੰਦੀ ਹੈ ਜੀ ਪੁਲਿਸ।
ਜੀ, ਉਹੀ ਹੈ ਕਿ ਦੇਖੋ ਅ, ਇੱਕ ਆਪਾਂ ਕਹਿ ਦਿੰਨੇ ਆ ਕਿ ਅ, ਨਸ਼ੇ ਦੇ ਚੱਲਦੇ ਜਿਹੜੀ ਫਿਰ ਇੱਥੇ ਕਿਤੇ ਨਾ ਕਿਤੇ ਰਿਸ਼ਵਤਖੋਰੀ ਹੈ, ਉਹ ਵੀ ਕਾਫੀ ਹੱਦ ਤੱਕ ਦੇਖਣ ਨੂੰ ਮਿਲਦੀ ਹੈ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਜਿੱਥੇ ਨਸ਼ਾ ਚੱਲੂਗਾ ਜਾਂ ਜਿੱਥੇ ਕ੍ਰਾਈਮ ਹੋਊਗਾ, ਉੱਥੇ ਨਾਲ ਦੀ ਨਾਲ ਕਿਤੇ ਨਾ ਕਿਤੇ ਪੈਸਾ ਚੱਲੂਗਾ ਜੀ।
ਹੂੰ। ਜੀ।
ਜੇ ਬੰਦੇ ਕੋਲ ਪੈਸਾ ਹੋਊਗਾ, ਬੰਦਾ ਤਦੇ ਕ੍ਰਾਈਮ ਨੂੰ ਅੰਜਾਮ ਦੇ ਪਾਊਗਾ, ਤਦੇ ਕੋਈ ਨਾ ਕੋਈ ਨਸ਼ਾ ਵੇਚ ਪਾਊਗਾ, ਤਦੇ ਕੋਈ ਏਦਾਂ ਦੀ ਘਟਨਾ ਨੂੰ ਅੰਜਾਮ ਦਊਗਾ ਜੋ ਕਿਤੇ ਨਾ ਕਿਤੇ ਲੋਕਾਂ ਦੇ ਖਿਲਾਫ ਹੁੰਦੀ ਹੈ, ਸਮਾਜ ਦੇ ਖਿਲਾਫ ਹੁੰਦੀ ਹੈ।
ਹੂੰ। ਹੂੰ।
ਦੇਖੋ, ਇਸ ਤਾਂ ਕਹਿੰਦੇ ਰਿਸ਼ਵਤਖੋਰੀ ਬੰਦ ਕਰਨ ਦੀ ਗੱਲ ਕਰਦੀ ਹੈ ਸਰਕਾਰ, ਨਸ਼ਾ ਬੰਦ ਕਰਨ ਦੀ ਗੱਲ ਕਰਦੀ ਹੈ ਸਰਕਾਰ, ਸਿਰਫ ਹਜੇ ਇਹ ਕਿਤੇ ਨਾ ਕਿਤੇ ਆਪਣੇ ਵਾਅਦਿਆਂ 'ਚ ਹੈ, ਕਿਤੇ ਨਾ ਕਿਤੇ ਦਾਅਵਿਆਂ 'ਚ ਇਹਨੂੰ ਤਬਦੀਲ ਨਹੀਂ ਅਸੀਂ ਕਰ ਸਕਦੇ ਵੀ ਸਰਕਾਰ ਦਾ ਦਾਅਵਾ ਜਿਹੜਾ ਕਿਤੇ ਨਾ ਕਿਤੇ ਕਲੀਅਰ ਹੋਇਆ।
ਹੂੰ। ਜੀ।
ਦੇਖੋ, ਇਸ ਨੂੰ ਬਹੁਤ ਗੰਭੀਰ ਲੈਣ ਦੀ ਜ਼ਰੂਰਤ ਹੈ। ਸੈਂਟਰ ਸਰਕਾਰ ਦੇ, ਮਤਲਬ ਸੈਂਟਰ ਸਰਕਾਰ ਦੇ ਅਧੀਨ ਵੀ ਆਉਂਦਾ ਆਪਣਾ ਸੂਬਾ, ਕਿਤੇ ਨਾ ਕਿਤੇ ਸੈਂਟਰ ਸਰਕਾਰ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹੂੰ।
ਸੂਬਾ ਸਰਕਾਰ ਦੇ ਹੱਥ 'ਚ ਜੇ ਨਹੀਂ ਹੈਗਾ, ਸੈਂਟਰ ਸਰਕਾਰ ਨਾਲ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਸੈਂਟਰ ਸਰਕਾਰ ਕੋਲ ਅਗਰ ਭਾਈ ਅੰਮ੍ਰਿਤਪਾਲ ਦਾ ਕੋਈ ਕੋਈ ਨਾ ਕੋਈ ਤੋੜ ਕੱਢਿਆ ਸੀਗਾ, ਸੈਂਟਰ ਸਰਕਾਰ ਦੇ ਨਾਲ ਮਿਲ ਕੇ ਮਾਨ ਸਾਹਿਬ ਨੇ ਕੱਢਿਆ ਸੀਗਾ, ਤਾਂ ਕਿ ਉਹ ਨਸ਼ੇ ਦਾ ਜਾਂ ਭ੍ਰਿਸ਼ਟਾਚਾਰੀ ਦਾ ਜਾਂ ਪੰਜਾਬ 'ਚੋਂ ਕ੍ਰਾਈਮ ਖਤ ਖਤਮ ਕਰਨ ਦਾ ਉਹ ਤੋੜ ਨਹੀਂ ਕੱਢ ਸਕਦੇ ਜੀ।
ਹੂੰ। ਜੀ। ਹੂੰ। ਜੀ, ਉਹੀ ਹੈ ਕਿ ਦੇਖੋ ਜੇਕਰ ਚਾਹਣ ਤਾਂ ਨਸ਼ਾ ਜਿਹੜਾ ਹੈ, ਨਸ਼ਾ ਖਤਮ ਹੋ ਸਕਦਾ ਹੈ, ਪਰ ਕਿਤੇ ਨਾ ਕਿਤੇ ਆਪਾਂ ਜਿਵੇਂ ਹਮੇਸ਼ਾ ਹੀ ਗੱਲ ਕਰਦੇ ਹਾਂ ਸ਼ਰਮਾ ਜੀ ਕਿ ਕਿਤੇ ਨਾ ਕਿਤੇ ਜਿਹੜਾ ਮੁਨਾਫਾ ਹੈ ਉਹ ਵੱਡੇ ਲੈਵਲ ਤੇ ਨਸ਼ੇ ਦੇ ਕਰਕੇ ਹੀ ਇੱਥੇ ਸਰਕਾਰਾਂ ਨੂੰ ਹੁੰਦਾ ਹੈ। ਕੀ ਲੱਗਦਾ ਹੈ?
ਬਿਲਕੁਲ ਮੈਡਮ, ਦੇਖੋ, ਕਾਨੂੰਨਾਂ ਦੀ ਜੋੜ ਤੋੜ ਤਦੇ ਹੁੰਦੀ ਹੈ ਜੀ ਜਿਹੜੇ ਕਾਨੂੰਨਾਂ 'ਚ ਤਬਦੀਲੀ ਹੁੰਦੀ ਹੈ ਮੈਡਮ।
ਹੂੰ। ਜੀ। ਹੂੰ।
ਜਿਹੜਾ ਹੁਣ ਅਸੀਂ ਉਨੱਤੀ ਇਕਤਾਲੀ ਨੋਟੀਫਿਕੇਸ਼ਨ ਦੀ ਗੱਲ ਕਰਦੇ ਹਾਂ, ਉਹ ਤੋਂ ਪਹਿਲਾਂ ਇੱਕ ਕਾਨੂੰਨ ਹੁੰਦਾ ਸੀ ਇੱਕ ਹਜ਼ਾਰ ਪਚਵੰਜਾ ਜੀ, ਇੱਕ ਹਜ਼ਾਰ ਪਚਵੰਜਾ ਦੋ ਹਜ਼ਾਰ ਇੱਕ ਚ ਲਾਗੂ ਹੋਇਆ ਸੀਗਾ।
ਜੀ। ਹੂੰ।
ਦੋ ਹਜ਼ਾਰ ਨੌ ਚ ਆ ਕੇ ਕਿਤੇ ਨਾ ਕਿਤੇ ਨੂੰ ਰੱਦ ਕਰਕੇ ਫਿਰ ਉਨੱਤੀ ਇਕਤਾਲੀ ਲਿਆਂਦਾ ਗਿਆ ਸੀਗਾ ਜੀ।
ਹੂੰ। ਹਾਂਜੀ।
ਉਨੱਤੀ ਇਕਤਾਲੀ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਦਾ ਹਿਆਓ ਵੱਧ ਗਿਆ, ਉਹਦੇ ਵਿੱਚ ਪ੍ਰਮੋਸ਼ਨਾਂ ਦਾ ਦੌਰ ਚੱਲ ਪਿਆ, ਉਹਦੇ ਵਿੱਚ ਵਿੱਚ ਝੂਠੇ ਮੂਠੇ ਪਰਚੇ ਚੱਲ ਪਏ, ਕਿਉਂਕਿ ਝੂਠੇ ਮੂਠੇ ਪਰਚੇ ਇਸ ਕਰਕੇ ਚੱਲ ਪਏ ਵੀ ਜੋ ਉਹਦੀ ਕੁਆਂਟੀਟੀ ਤੈਅ ਕੀਤੀ ਜਾਂਦੀ ਹੈ ਜਾਂ ਨਸ਼ੇ ਦੀ ਡਿਗਰੀ ਤੈਅ ਕੀਤੀ ਜਾਂਦੀ ਹੈ, ਉਹ ਥਾਣਿਆਂ ਦੇ ਵਿੱਚ ਕੀਤੀ ਜਾਂਦੀ ਹੈ।
ਹੂੰ। ਹੂੰ।
ਜਿਹੜਾ ਇੱਕ ਹਜ਼ਾਰ ਪਚਵੰਜਾ ਦਾ ਕਾਨੂੰਨ ਸੀਗਾ, ਉਹ ਕਿਤੇ ਨਾ ਕਿਤੇ ਲੈਬੋਰਟਰੀ ਦੀ ਟੈਸਟਿੰਗ ਤੇ ਹੀ, ਸੈਂਪਲਿੰਗ ਤੇ ਹੀ ਹੁੰਦਾ ਸੀਗਾ, ਉਹੀ ਮਾਣਯੋਗ ਅਦਾਲਤਾਂ ਕੋਲ ਜਾਂਦੀ ਸੀਗੀ।
ਜੀ। ਹੂੰ।
ਅੱਜ ਸਭ ਕੁਝ ਮਿਲੀ ਭੁਗਤ ਦੇ ਨਾਲ ਪੁਲਿਸ ਕਿਤੇ ਨਾ ਕਿਤੇ ਪ੍ਰਮੋਸ਼ਨਾਂ ਲੈਣ ਦੇ ਚੱਕਰ 'ਚ ਉਹੀ ਉਨੱਤੀ ਇਕਤਾਲੀ ਦਾ ਜਿਹੜਾ ਕਿਤੇ ਨਾ ਕਿਤੇ ਫਾਇਦਾ ਡਿਪਾਰਟਮੈਂਟ ਨੇ ਉਠਾਇਆ, ਉਸੇ ਚੀਜ਼ ਦਾ ਜਿਹੜਾ ਹਰਜਾਨਾ ਪੰਜਾਬ ਨੂੰ ਭਰਨਾ ਪੈ ਰਿਹਾ।
ਹੂੰ।
ਇਸ ਤਾਂ ਕਹਿੰਦੇ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਦੇ ਬੱਚੇ ਬੱਚੇ ਨੂੰ ਉਨੱਤੀ ਇਕਤਾਲੀ ਰੱਦ ਕਰਾ ਕੇ ਮੁੜ ਤੋਂ ਕੋਈ ਕਾਨੂੰਨ ਨਵਾਂ ਲਾਗੂ ਕਰਾਉਣਾ ਚਾਹੀਦਾ ਜੀ।
ਹੂੰ। ਜੀ, ਕੀ ਲੱਗਦਾ ਹੈ ਕਿ ਦੇਖੋ ਨਸ਼ਾ ਜਿਹੜਾ ਹੈ ਇੰਨਾ ਜ਼ਿਆਦਾ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ, ਆਪਾਂ ਇੱਥੇ ਨੌਜਵਾਨਾਂ ਦੀ ਗੱਲ ਕਰ ਰਹੇ ਹਾਂ ਕਿ ਨੌਜਵਾਨਾਂ ਦੇ ਵਿੱਚ, ਨੌਜਵਾਨੀ ਦੇ ਵਿੱਚ ਦੇਖੋ ਕੁੜੀਆਂ ਮੁੰਡੇ ਸਭ ਆਉਂਦੇ ਨੇ, ਤਾਂ ਕੀ ਲੱਗਦਾ ਹੈ ਕਿ ਅੱਜ ਕੱਲ੍ਹ ਦੇ ਜਿਹੜੇ ਅ, ਨੌਜਵਾਨ ਨੇ ਉਹਨਾਂ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਬੁਰੀ ਸੰਗਤ ਦੇ ਵਿੱਚ ਪੈ ਜਾਣ ਦੇ ਕਰਕੇ ਜਿਹੜਾ ਨਸ਼ੇ ਦੀ ਲਤ ਹੈ, ਬੁਰੀ ਲਤ ਹੈ, ਇੱਥੇ ਲੱਗ ਜਾਂਦੀ ਹੈ ਨੌਜਵਾਨਾਂ ਨੂੰ।
ਬਿਲਕੁਲ ਮੈਡਮ, ਦੇਖੋ ਅਸੀਂ Aone Punjabi Tv ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਪੰਜਾਬ ਦੇ ਨੌਜਵਾਨ ਨੂੰ, ਦੇਸ਼ ਦੇ ਨੌਜਵਾਨ ਨੂੰ ਜੀ, ਵਰਲਡ ਦੇ ਨੌਜਵਾਨ ਨੂੰ, ਦੇਸ਼ ਵੀ ਛੱਡੋ ਵਰਲਡ ਦੇ ਨੌਜਵਾਨ ਨੂੰ, ਕਿਉਂਕਿ ਪੂਰਾ ਸੰਸਾਰ ਪ੍ਰਮਾਤਮਾ ਦਾ ਬਣਾਇਆ ਹੋਇਆ ਜੀ।
ਹੂੰ ਜੀ। ਹੂੰ ਜੀ ਬਿਲਕੁਲ।
ਦੇਖੋ ਨਸ਼ੇ ਦੀ ਦਲਦਲ 'ਚ ਨਾ ਧਸੋ, ਨਸ਼ੇ ਦੇ ਨਾਂ ਤੋਂ ਹੀ ਤੁਸੀਂ ਡਰ ਜਾਓ, ਕਿਉਂਕਿ ਜਿਹੜਾ ਨਸ਼ੇ ਦੀ ਦਲਦਲ 'ਚ ਧੱਸ ਜਾਂਦਾ, ਨਸ਼ੇ ਦਾ ਕਿਤੇ ਨਾ ਕਿਤੇ ਕਹਿੰਦੇ ਨੇ ਚੌੜ ਚੌੜ 'ਚ ਨਸ਼ਾ ਕਰਨ ਲੱਗ ਜਾਂਦਾ।
ਹੂੰ ਹੂੰ
ਕੋਈ ਕਹਿੰਦਾ ਤਕਲੀਫ ਹੈ ਮੈਂ ਤਾਂ ਨਸ਼ਾ ਕਰਦਾ, ਕੋਈ ਕਹਿੰਦਾ ਮੈਨੂੰ ਦੁੱਖ ਹੈ ਮੈਂ ਤਾਂ ਨਸ਼ਾ ਕਰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਲੇਕਿਨ ਇਸ ਨੂੰ ਲੱਗਦਾ ਜਾਂਦੇ ਹਾਂ, ਪਰ ਉਹਨੂੰ ਕਿਤੇ ਨਾ ਕਿਤੇ ਜਿਹੜਾ ਨਿਬੇੜਨਾ ਹੁੰਦਾ, ਪੂਰੀ ਜ਼ਿੰਦਗੀ ਸਾਡੀ ਨਰਕ ਬਣ ਜਾਂਦੀ ਹੈ ਜੀ।
ਜੀ। ਹੂੰ ਜੀ, ਉਹੀ ਹੈ ਕਿ ਦੇਖੋ ਫਿਰ ਕਿਤੇ ਨਾ ਕਿਤੇ ਜਿਹੜੀ ਬੁਰੀ ਸੰਗਤ ਹੈ ਉਸ ਦੇ ਵਿੱਚ ਪੈ ਕੇ ਨਸ਼ਿਆਂ ਦੇ ਜੰਜਾਲ ਦੇ ਵਿੱਚ ਨੌਜਵਾਨ ਇਸ ਕਦਰ ਫਸਦਾ ਹੈ ਕਿ ਦੇਖੋ ਨਸ਼ੇ ਦੀ ਪੂਰਤੀ ਦੇ ਚੱਲਦੇ ਹੀ ਫਿਰ ਇੱਥੇ ਜਿਹੜਾ ਗੁੰਡਾਗਰਦੀਆਂ ਨੇ ਜਾਂ ਫਿਰ ਚੋਰੀ ਦੀ ਵਾਰਦਾਤਾਂ ਨੇ ਜਾਂ ਫਿਰ ਕਿਸੇ ਦੇ ਮਰਡਰ ਦੀ ਜੇਕਰ ਕੋਈ ਵਾਰਦਾਤ ਹੋ ਜਾਂਦੀ ਹੈ, ਬਹੁਤ ਸਾਰੇ ਮਾਮਲੇ ਨੇ ਜਿਹੜੇ ਨੇ ਨਿਕਲ ਕੇ ਫਿਰ ਅ, ਪਿੱਛੋਂ ਜਿਹੜਾ ਬੈਕਗ੍ਰਾਉਂਡ ਉਸਦਾ ਹੁੰਦਾ ਹੈ ਉਹ ਦੇਖੋ ਨਸ਼ੇ ਦੀ ਪੂਰਤੀ ਵਾਲਾ ਹੀ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਨਸ਼ੇ ਦੀ ਪੂਰਤੀ ਦੇ ਚੱਲਦੇ ਇਹਨਾਂ ਨੇ ਦੇਖੋ ਵਾਲੀਆਂ ਖੋਈਆਂ ਨੇ ਜਾਂ ਫਿਰ ਜਿਹੜੇ ਹੋਰ ਕ੍ਰਾਈਮ ਨੇ ਨੌਜਵਾਨ ਕਰਨ ਲੱਗ ਜਾਂਦੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਮੈਂ ਇਸ ਤੁਹਾਡੇ ਸਵਾਲ ਦੇ ਨਾਲ ਮੈਂ ਫਿਫਟੀ ਫਿਫਟੀ ਕਰੂੰਗਾ ਜੀ, ਕਿਉਂਕਿ ਨਸ਼ਾ ਜ਼ਰੂਰ ਹੁੰਦਾ, ਜਿਹੜਾ ਬੰਦਾ ਕ੍ਰਾਈਮ ਕਰਦਾ ਨਸ਼ਾ ਜ਼ਰੂਰ ਕਰਿਆ ਵਾ ਹੁੰਦਾ, ਪਰ ਲੁੱਟਾਂ ਖੋਹਾਂ ਕਰਨੀ ਆ ਜਾਂ ਨਸ਼ਾ ਕਰਾਉਣਾ ਜਾਂ ਕਰਨਾ ਜਾਂ ਗੁੰਡਾਗਰਦੀ ਕਰਨੀ, ਬਦਮਾਸ਼ੀ ਕਰਨੀ, ਉਹ ਕਿਤੇ ਨਾ ਕਿਤੇ ਸਰਕਾਰਾਂ ਦੇ ਹੀ ਲੀਡਰ ਹੁੰਦੇ ਆ ਮੈਡਮ।
ਜੀ। ਹੂੰ ਜੀ। ਹੂੰ ਹੂੰ ਜੀ।
ਸਰਕਾਰਾਂ ਦੇ ਲੀਡਰ ਇਹਨਾਂ ਨੌਜਵਾਨਾਂ ਨੂੰ ਕੈਚ ਕਰਦੇ ਆ, ਨੌਜਵਾਨਾਂ ਨੂੰ ਨਸ਼ੇ ਦੀ ਲਤ ਚਲਾਉਂਦੇ ਆ, ਨੌਜਵਾਨਾਂ ਤੋਂ ਫਿਰ ਉੱਦਾਂ ਉੱਦਾਂ ਦੇ ਕ੍ਰਾਈਮ ਕਰਾਉਂਦੇ ਆ, ਉੱਦਾਂ ਉੱਦਾਂ ਦੇ ਕੰਮ ਕਰਾਉਂਦੇ ਆ, ਫਿਰ ਛੋਟੇ ਮੋਟੇ ਬਦਮਾਸ਼ ਬਣਦੇ, ਇੱਕ ਦੂਜੇ ਨੂੰ ਦੇਖ ਕੇ ਵੱਡੇ ਬਦਮਾਸ਼ ਬਣਦੇ, ਫਿਰ ਜੇਲ੍ਹਾਂ 'ਚ ਜਾਂਦੇ, ਉਹਨਾਂ ਦੀ ਜ਼ਮਾਨਤਾਂ ਕਰਾਉਂਦੇ ਆ, ਫਿਰ ਬਾਹਰ ਆਉਂਦੇ ਆ, ਸਪੋਰਟ ਹੁੰਦੀ ਆ ਉਹਨਾਂ ਦੀ, ਕਿਉਂਕਿ ਨੌਜਵਾਨ ਤਾਂ ਕਿਤੇ ਨਾ ਕਿਤੇ ਗਲਤ ਰਸਤੇ ਤੇ ਚੱਲ ਰਿਹਾ ਹੁੰਦਾ, ਪਰ ਜਿਹੜੇ ਗਲਤ ਰਸਤੇ ਤੇ ਚਲਾਉਣੇ ਵਾਲੇ ਆ ਕਿਤੇ ਨਾ ਕਿਤੇ ਉਹਨਾਂ ਦੀ ਗੱਲ ਹੋਣੀ ਜ਼ਰੂਰੀ ਆ ਮੈਡਮ।
ਹੂੰ ਜੀ। ਹੂੰ ਹੂੰ ਜੀ ਬਿਲਕੁਲ, ਉਹੀ ਹੈ ਕਿ ਦੇਖੋ ਕਈ ਵਾਰ ਕੀ ਹੁੰਦਾ ਹੈ ਸਰ ਕਿ ਅ, ਬੱਚੇ ਨੂੰ ਨਸ਼ੇ ਦੀ ਲਤ ਤੋਂ ਦੂਰ ਰੱਖਣ ਦੇ ਲਈ ਜਿਹੜੇ ਪੇਰੈਂਟਸ ਨੇ ਕਿਤੇ ਨਾ ਕਿਤੇ ਆਪਣੇ ਬੱਚੇ ਨੂੰ ਉਹ ਬਾਹਰ ਨੂੰ ਭੇਜ ਦਿੰਦੇ ਨੇ ਕਿ ਚਲੋ ਇੱਧਰ ਦੇ ਮਾਹੌਲ ਤੋਂ ਨਿਕਲੇਗਾ, ਪਰ ਕੀ ਹੁੰਦਾ ਕਿ ਬਾਅਦ ਦੇ ਵਿੱਚੋਂ ਇਹ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਓਵਰਡੋਜ਼ ਦੇ ਚੱਲਦੇ ਕਿਸੇ ਦੀ ਮੌਤ ਹੋ ਗਈ ਹੈ। ਤਾਂ ਕੀ ਲੱਗਦਾ ਕਿ ਨਸ਼ੇ ਦਾ ਜਿਹੜਾ ਜੰਜਾਲ ਹੈ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਸਾਰੇ ਕਿਤੇ ਹੀ ਇਹ ਮੌਜੂਦ ਹੈ?
ਹਾਂ ਬਿਲਕੁਲ ਮੈਡਮ, ਬਿਲਕੁਲ ਮੌਜੂਦ ਹੈ ਜੀ।
ਹੂੰ ਜੀ।
ਅਸੀਂ ਤਾਂ ਕਹਿੰਦੇ ਹਾਂ ਜਿੰਨਾ ਤੁਸੀਂ ਬਾਹਰ ਜਾਣ ਪਰ ਪੈਸਾ ਖਰਚ ਕਰਦੇ ਆ ਜਾਂ ਉਧਰ ਨੂੰ ਦਿਮਾਗ ਖਰਚ ਕਰਦੇ ਆ, ਉਨਾ ਹੀ ਤੁਸੀਂ ਦਿਮਾਗ ਖਰਚ ਕਰ ਲਓ ਬੱਚੇ ਦੀ ਪਰਵਰਿਸ਼ ਤੇ, ਬੱਚੇ ਦੇ ਸੰਸਕਾਰਾਂ ਤੇ।
ਹੂੰ ਜੀ।
ਨੌਬਤ ਕਿਉਂ ਆਉਂਦੀ ਆ ਬੱਚੇ ਨੂੰ ਬਾਹਰ ਭੇਜਣ ਦੀ ਜਾਂ ਨਸ਼ੇ ਤੋਂ ਦੂਰ ਰੱਖਣ ਦੀ ਮੈਡਮ?
ਹੂੰ
ਜੇ ਬੱਚੇ ਨੂੰ ਸੰਸਕਾਰ ਚੰਗੇ ਮਿਲੇ ਵੇ ਹੋਣਗੇ ਤਾਂ ਤਾਂ ਬੱਚਾ ਕਦੇ ਨਸ਼ਾ ਨਹੀਂ ਕਰੂ, ਕਦੇ ਗਲਤ ਰਸਤੇ ਤੇ ਨਹੀਂ ਜਾਊਗਾ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਦੁੱਧ ਦੇ ਧੋਤੇ ਹੋਏ ਆ, ਪਰ ਕਿਤੇ ਨਾ ਕਿਤੇ ਸਾਡੇ ਮਾਂ-ਬਾਪਾਂ ਵੱਲੋਂ ਇਹੋ ਜਿਹੇ ਸੰਸਕਾਰ ਦਿੱਤੇ ਗਏ ਆ ਜੋ ਸਮਾਜ ਤੋਂ ਉਲਟ ਨਹੀਂ।
ਹੂੰ
ਅਸੀਂ ਇਹ ਚੈਨਲ ਤੇ ਖੁੱਲ੍ਹ ਕੇ ਬੋਲ ਸਕਦੇ ਹਾਂ ਮੈਡਮ।
ਜੀ, ਉਹੀ ਹੈ ਕਿ ਦੇਖੋ ਮਾਂ-ਬਾਪ ਨੂੰ ਵੀ ਥੋੜਾ ਧਿਆਨ ਰੱਖਣਾ ਚਾਹੀਦਾ ਹੈ ਕਿ ਜੇਕਰ ਬੱਚਾ ਕਾਲਜ ਜਾਣਾ ਜਦੋਂ ਸਟਾਰਟ ਕਰ ਦਿੰਦਾ ਹੈ ਤਾਂ ਉਹਨਾਂ ਨੂੰ ਥੋੜਾ ਜ਼ਿਆਦਾ ਇੱਥੇ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਬੱਚਾ ਕੀ ਕਰ ਰਿਹਾ ਹੈ ਤੇ ਉਹਦਾ ਫਰੈਂਡ ਸਰਕਲ ਜਿਹੜਾ ਖਾਸ ਤੌਰ ਤੇ ਕਿੱਦਾਂ ਦਾ ਹੈ।
ਬਿਲਕੁਲ madam, friend circle madam college ਦੇ ਵਿੱਚ ਜਾ ਕੇ ਹੀ ਜਿਹੜੀ ਮੈਂ ਗੱਲ ਕੀਤੀ ਵੀ ਜਿਹੜੇ ਸਰਕਾਰ ਦੇ ਨੁਮਾਇੰਦੇ ਹੁੰਦੇ ਆ, ਸਰਕਾਰ ਦੇ ਲੋਕ ਹੁੰਦੇ ਆ, ਇਹੀ ਚੀਜ਼ਾਂ ਨੂੰ ਕੈਚ ਕਰਦੇ ਹੁੰਦੇ ਆ ਵੀ ਛੋਟੀ ਮੋਟੀ ਲੜਾਈ ਕਰਦਾ ਪਿੰਡ 'ਚ ਕੋਈ ਬੰਦਾ, ਉਹਦਾ ਨਾਮ ਆ ਗਿਆ, ਉਹਨੂੰ ਸਾਂਭ ਲਿਆ, ਕੋਈ ਜੇਲ੍ਹ 'ਚੋਂ ਸਾਂਭ ਲਿਆ, ਕੋਈ ਕਾਲਜਾਂ 'ਚੋਂ ਸਾਂਭ ਲਿਆ, ਫਿਰ ਉਹਨੂੰ ਨਸ਼ੇ 'ਚ ਲਿਜਾਣਾ, ਫਿਰ ਕਿਤੇ ਨਾ ਕਿਤੇ ਛੋਟੇ ਮੋਟੇ ਕ੍ਰਾਈਮ ਕਰਾਉਣੇ, ਫਿਰ ਬੜੇ ਕਰਾਉਣੇ, ਕਿਉਂਕਿ ਕਿਸੇ ਦੀ ਹਿੰਮਤ ਨਹੀਂ ਪੈਂਦੀ ਵੀ ਇਕੱਲਾ ਕੋਈ ਕ੍ਰਾਈਮ ਕਰ ਦੂਗਾ, ਇਕੱਲਾ ਕੋਈ ਕਿਸੇ ਘਟਨਾ ਨੂੰ ਅੰਜਾਮ ਦੇ ਦੂਗਾ, ਉਹਦੀ ਪਿੱਛੇ ਨਾ ਪਿੱਛੇ ਬੈਕ ਹੁੰਦੀ ਹੈ।
ਹੂੰ ਜੀ। ਹੂੰ ਹੂੰ ਜੀ।
ਮੈਂ ਮੰਤਰੀਆਂ ਦਾ, ਸੰਤਰੀਆਂ ਦਾ ਨਾਮ ਇਸ ਕਰਕੇ ਲੈ ਰਿਹਾ ਮੈਡਮ, ਅਸੀਂ ਖੁਦ ਜੱਗ ਜ਼ਾਹਰ ਹੋਣ ਦੀ ਗੱਲ ਹੈ, ਖੁਦ ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਰਹਿ ਕੇ ਸਾਨੂੰ ਖੁਦ ਅਸੀਂ ਇਹਨਾਂ ਸਿਚੁਏਸ਼ਨਾਂ ਦੇ ਵਿੱਚ ਨੂੰ ਨਿਕਲੇ ਹੋਏ ਆ।
ਹੂੰ
ਮੰਤਰੀਆਂ ਸੰਤਰੀਆਂ ਨੇ ਵਰਤ ਕੇ ਬਦਮਾਸ਼ਾਂ ਤੋਂ ਕਿਤੇ ਨਾ ਕਿਤੇ ਗੈਂਗਸਟਰ ਬਣਾਤੇ, ਗੈਂਗਸਟਰ ਤੋਂ ਕਿਤੇ ਨਾ ਕਿਤੇ ਉਹਨਾਂ ਦੇ ਮਰਡਰ ਕਰਵਾਤੇ, ਉਹਨਾਂ ਦੇ ਕਤਲ ਕਰਵਾਤੇ।
ਹੂੰ
ਮੈਡਮ ਬਹੁਤ ਲੰਬੀਆਂ ਚੌੜੀਆਂ ਕਹਾਣੀਆਂ, ਅਗਰ ਇਹੀ ਲੰਬੀਆਂ ਚੌੜੀਆਂ ਕਹਾਣੀਆਂ ਸਾਨੂੰ ਜੇਲ੍ਹਾਂ ਚੋਂ ਨਾ ਪਤਾ ਲੱਗਣ, ਸਾਡੇ ਉਹ ਲੋਕ ਜਿਹੜੇ ਜੇਲ੍ਹਾਂ ਚੋਂ ਅੱਗੇ ਦੱਸਦੇ ਆ, ਉਸ ਤੇ ਵੀ ਮੀਡੀਆ ਚੋਂ ਆਉਣ ਤੋਂ ਬਾਅਦ ਵੀ ਸਰਕਾਰ ਜਾਂ ਮਾਣਯੋਗ ਅਦਾਲਤਾਂ ਜਾਂ ਪ੍ਰਸ਼ਾਸਨ ਕੋਈ ਕਾਰਵਾਈ ਏਦਾਂ ਦੀ ਨਹੀਂ ਕਰਦਾ ਵੀ ਉਸ ਚੀਜ਼ ਤੇ ਰੋਕਥਾਮ ਲਾਈ ਜਾ ਸਕੇ।
ਜੀ। ਹੂੰ ਜੀ। ਦੇਖੋ, ਜੇਲ੍ਹਾਂ ਦੀ ਇੱਥੇ ਤੁਸੀਂ ਗੱਲ ਕੀਤੀ ਹੈ ਤੇ ਜੇਲ੍ਹਾਂ ਦਾ ਵੀ ਆਪਾਂ ਨੂੰ ਹਾਲ ਪਤਾ ਹੀ ਹੈ ਕਿ ਜੇਲ੍ਹਾਂ ਦੇ ਵਿੱਚ ਵੀ ਜਿਹੜਾ ਨਸ਼ਾ ਹੈ ਉਹ ਕਾਫੀ ਹੱਦ ਤੱਕ ਅੰਦਰ ਚਲਾ ਜਾਂਦਾ ਹੈ। ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਮਿਲੀ ਭੁਗਤ ਦੀ ਇੱਥੇ ਕੋਈ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ? ਕਿਉਂਕਿ ਜੇਲ੍ਹਾਂ ਦੇ ਵਿੱਚ ਜਿੱਥੇ ਆਪਾਂ ਕਹਿੰਦੇ ਆ ਕਿ ਕੋਈ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ, ਉੱਥੇ ਜਿਹੜੇ ਨਸ਼ੇ ਦੀ ਆਪਾਂ ਕਹਿ ਦਿੰਨੇ ਆ ਕਿ ਕਈ ਵਾਰ ਜਿਹੜੀ ਵਾਇਰਲ ਹੁੰਦੀਆਂ ਨੇ ਵੀਡੀਓਜ਼, ਉਹਨਾਂ ਦੇ ਵਿੱਚ ਸਾਫ਼ ਤੌਰ ਤੇ ਦੇਖਣ ਨੂੰ ਮਿਲਦਾ ਹੈ ਕਿ ਬਹਿ ਕੇ ਜਿਹੜੇ ਸਾਰੇ ਕੈਦੀ ਨੇ ਉਹ ਦੇਖੋ ਪਾਰਟੀਆਂ ਕਰਦੇ ਨੇ, ਨਸ਼ੇ ਦਾ ਸੇਵਨ ਕਰਦੇ ਨੇ। ਵੱਡੇ ਸਵਾਲ ਇੱਥੇ ਫਿਰ ਪ੍ਰਸ਼ਾਸਨ ਦੇ ਹੀ ਖੜੇ ਹੁੰਦੇ ਨੇ।
ਹਾਂ ਬਿਲਕੁਲ ਮੈਡਮ, ਬਿਲਕੁਲ ਉਹਨਾਂ ਮਿਲੀ ਭੁਗਤ ਤਾਂ ਹੁੰਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਜੀ।
ਜੀ।
ਏ ਤੋਂ ਲੈ ਕੇ ਜ਼ੈਡ ਤੱਕ ਕਿਤੇ ਨਾ ਕਿਤੇ ਪੈਸਾ ਚੜ੍ਹਦਾ ਜੀ।
ਹੂੰ
ਉਹ ਜੇ ਆਪਾਂ ਕਹੀਏ ਛੋਟਾ ਅਫਸਰ ਕਰਦਾ ਜੀ, ਬਿਲਕੁਲ ਦੇਖੋ ਬੜੇ ਅਫਸਰ ਵੀ ਕਰਦੇ ਆ, ਛੋਟੇ ਵੀ ਅਫਸਰ ਕਰਦੇ ਆ। ਦੇਖੋ ਜਦ ਤੱਕ ਚੈਨ ਨਹੀਂ ਬਣਦੀ, ਜਦ ਤੱਕ ਉੱਪਰ ਤੁਸੀਂ ਇੱਕ ਤੀਲ ਤੱਕ ਅੰਦਰ ਨਹੀਂ ਜੀ ਲਿਜਾ ਸਕਦੇ।
ਹੂੰ
ਦੇਖੋ ਜਿਹੜੇ ਅੱਜ ਅੰਦਰ ਬੈਠ ਕੇ ਪਾਰਟੀਆਂ ਕਰਦੇ ਆ ਜਾਂ ਅੰਦਰ ਬੈਠ ਕੇ ਮੋਬਾਈਲ ਚਲਾਉਂਦੇ ਆ ਜਾਂ ਅੰਦਰ ਬੈਠ ਕੇ ਕਿਤੇ ਨਾ ਕਿਤੇ ਗੈਂਗਸਟਰ ਰੈਕਟ ਚਲਾਉਂਦੇ ਆ, ਉਹ ਕਿਤੇ ਨਾ ਕਿਤੇ ਇਹ ਮਿਲੀ ਭੁਗਤ ਦੇ ਨਾਲ ਹੀ ਚੱਲਦਾ ਮੈਡਮ।
ਹੂੰ
ਅਸੀਂ ਤਾਂ ਕਹਿੰਦੇ ਹਾਂ ਜੋ ਤੁਸੀਂ ਨਸ਼ੇ ਦੀ ਵਾਰ-ਵਾਰ ਅਸੀਂ ਗੱਲ ਕਰਦੇ ਵੀ ਜੇਲ੍ਹਾਂ 'ਚ ਨਸ਼ਾ ਸਪਲਾਈ ਹੁੰਦਾ ਹੈ, ਉਹਦੀ ਬਜਾਏ ਕਿਤੇ ਨਾ ਕਿਤੇ ਜੇਲ੍ਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿਹੜਾ ਬੰਦਾ ਨਸ਼ੇ ਦਾ ਆਦੀ ਹੋ ਚੁੱਕਿਆ ਉਹਨੂੰ ਨਸ਼ਾ ਦੇਣ ਦੀ ਬਜਾਏ ਕੋਈ ਨਾ ਕੋਈ ਉਹਨੂੰ ਦਵਾਈ ਬੂਟੀ ਦਾ ਇੰਤਜ਼ਾਮ ਕੀਤਾ ਜਾਵੇ, ਕੋਈ ਨਾ ਕੋਈ ਏਦਾਂ ਦੀ ਸਖਤਾਈ ਕੀਤੀ ਜਾਵੇ ਜੋ ਬਾਹਰ ਤੇ ਕੋਈ ਏਦਾਂ ਦੀ ਚੀਜ਼ ਅੰਦਰ ਜਾ ਕੇ ਜੇਲ੍ਹ ਦੇ ਵਿੱਚ ਜੋ ਬਾਹਰ ਪ੍ਰਭਾਵ ਗਲਤ ਪਾਉਂਦੀ ਹੈ, ਉਸ ਚੀਜ਼ ਤੇ ਰੋਕਥਾਮ ਲਗਾਉਣ ਦੀ ਜ਼ਰੂਰਤ ਹੈ ਜੀ।
ਹੂੰ ਜੀ। ਹੂੰ ਜੀ। ਤੇ ਇੱਥੇ ਸਰਕਾਰਾਂ ਨੂੰ ਕਿੰਨੇ ਕੁ ਹੋਰ ਠੋਸ ਕਦਮ ਜਿਹੜੇ ਨੇ ਉਹ ਚੁੱਕਣੇ ਚਾਹੀਦੇ ਨੇ? ਕਿਉਂਕਿ ਨਸ਼ਾ ਕਾਫੀ ਹੱਦ ਤੱਕ ਵਧਿਆ ਹੈ, ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਬਾਕੀ ਸੂਬਿਆਂ ਦੇ ਵਿੱਚ ਨਸ਼ਾ ਹੈ। ਪਰ ਦੇਖੋ, ਜੇਕਰ ਆਪਾਂ ਗੱਲ ਕਰੀਏ ਕਿ ਬਦਨਾਮੀ ਜਿਹੜੀ ਹੈ ਉਹ ਜ਼ਿਆਦਾਤਰ ਪੰਜਾਬ ਦੀ ਹੁੰਦੀ ਹੈ ਤੇ ਪੰਜਾਬ ਨੂੰ ਹੀ ਸਭ ਤੋਂ ਜ਼ਿਆਦਾ ਨਸ਼ੇ ਦੇ ਵਿੱਚ ਲੋਕ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਜ਼ਿਆਦਾ ਹੈ, ਨਸ਼ਾ ਜ਼ਿਆਦਾ ਹੈ, ਤਾਂ ਕੀ ਲੱਗਦਾ ਹੈ?
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਪੰਜਾਬ ਦਾ ਨਾਮ ਇਸੀ ਕਰਕੇ ਬਦਨਾਮ ਹੋਇਆ, ਜਿਹੜੀ ਮੈਂ ਉਨੱਤੀ ਇਕਤਾਲੀ ਫਾਰਮ ਦੀ ਗੱਲ ਕਰਦਾ, ਨੋਟੀਫਿਕੇਸ਼ਨ ਦੀ ਗੱਲ ਕਰਦਾ ਮੈਡਮ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਨਜਾਇਜ਼ ਫਾਇਦਾ ਚੁੱਕਿਆ ਗਿਆ ਉਹ ਪ੍ਰਮੋਸ਼ਨਾਂ ਦਾ ਪੰਜਾਬ ਚੋਂ ਹੀ ਚੁੱਕਿਆ ਗਿਆ ਜੀ।
ਜੀ। ਹੂੰ ਜੀ। ਹੂੰ
ਅਸੀਂ ਅੰਕੜਿਆਂ ਦੀ ਗੱਲ ਕਰੂੰਗੇ, ਤੁਸੀਂ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਨੌ ਤੱਕ ਦੇ ਅੰਕੜੇ ਦੀ ਗੱਲ ਕਰੋਗੇ ਜਾਂ ਉਸ ਤੋਂ ਬਾਅਦ ਦੇ ਅੰਕੜਿਆਂ ਦੀ ਗੱਲ ਕਰੋਗੇ, ਬਾਕੀ ਸੂਬਿਆਂ 'ਚ ਅਸੀਂ ਇਹ ਨਹੀਂ ਕਹਿੰਦੇ ਵੀ ਨਸ਼ਾ ਨਹੀਂ ਚੱਲਦਾ, ਨਸ਼ਾ ਚੱਲਦਾ, ਲੇਕਿਨ ਕਿਤੇ ਨਾ ਕਿਤੇ ਉੱਥੇ ਪ੍ਰਮੋਸ਼ਨਾਂ ਦਾ ਦੌਰ ਘੱਟ ਚੱਲਿਆ ਹੋਣਾ ਜਾਂ ਉਸ ਚੀਜ਼ ਦਾ ਉਹਨਾਂ ਨੇ ਫਾਇਦਾ ਘੱਟ ਚੁੱਕਿਆ ਹੋਣਾ।
ਜੀ।
ਪੰਜਾਬ ਦੇ ਵਿੱਚ ਜ਼ਿਆਦਾ ਫਾਇਦਾ ਚੁੱਕ ਕੇ ਕਿਤੇ ਨਾ ਕਿਤੇ ਪ੍ਰਮੋਸ਼ਨਾਂ ਲੈਣ ਦੇ ਚੱਕਰ 'ਚ ਉਹੀ ਜਿਹੜੇ ਕਿਤੇ ਨਾ ਕਿਤੇ ਝੂਠੇ ਕੇਸ ਬਣਾ ਕੇ ਅੰਦਰ ਲੋਕਾਂ ਨੂੰ ਡੱਕ ਕੇ ਕਿਤੇ ਨਾ ਕਿਤੇ ਬਦਨਾਮ ਕੀਤਾ ਗਿਆ, ਕਾਗਜ਼ ਕਾਲੇ ਕੀਤੇ ਗਏ ਆ।
ਹੂੰ ਜੀ।
ਜਿਹੜੇ ਬੰਦੇ ਇਮਾਨਦਾਰ ਸੀ, ਜਿਹਨੇ ਕੁੱਤੇ ਦੇ ਸੋਟੀ ਦੀ ਮਾਰੀ ਸੀ ਜਾਂ ਜਿਹਨੇ ਨਸ਼ੇ ਦੀ ਕਦੇ ਡੋਜ਼ ਲਈ ਵੀ ਨਹੀਂ ਸੀ ਜਾਂ ਜਿਹਨੂੰ ਨਸ਼ੇ ਦਾ ਪਤਾ ਵੀ ਨਹੀਂ ਸੀ, ਉਹਨਾਂ ਲੋਕਾਂ ਦੇ ਕੇਸ ਬਣਾ ਕੇ ਅੰਦਰ ਬਿਠਾਲੇ ਹੋਏ ਆ ਜੀ।
ਹੂੰ ਜੀ, ਉਹੀ ਹੈ ਕਿ ਦੇਖੋ, ਹਮੇਸ਼ਾ ਹੀ ਆਪਾਂ ਇੱਕ ਗੱਲ ਕੀਤੀ ਹੈ ਕਿ ਜੇਕਰ ਕੋਈ ਪੰਜਾਬ ਦੇ ਹਿੱਤ ਦੀ ਗੱਲ ਕਰਦਾ ਹੈ ਤਾਂ ਉਸ ਉਸ ਉੱਤੇ ਨਾਜਾਇਜ਼ ਜਿਹੜੇ ਐਫ ਆਈ ਆਰ ਨੇ ਉਹ ਹੋ ਜਾਂਦੀਆਂ ਨੇ। ਕਿਤੇ ਨਾ ਕਿਤੇ ਕੀ ਲੱਗਦਾ ਹੈ ਕਿ ਅ, ਸਰਕਾਰਾਂ ਨੂੰ ਇਹਨਾਂ ਸਭ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਹੈ, ਗੌਰ ਕਰਨੀ ਚਾਹੀਦੀ ਹੈ?
ਬਿਲਕੁਲ ਮੈਡਮ, ਗੌਰ ਕਰਨੀ ਚਾਹੀਦੀ। ਉਲਟ ਸਰਕਾਰ ਤਾਂ ਇਹ ਕੰਮ ਕਰਦੀ ਹੈ ਜੀ।
ਜੀ।
ਜੇ ਕੋਈ ਨਸ਼ੇ ਦੇ ਖਿਲਾਫ ਬੋਲਦਾ ਜਾਂ ਸਿਸਟਮ ਦੇ ਖਿਲਾਫ ਬੋਲਦਾ, ਉਹਨੂੰ ਤਾਂ ਫੜ ਕੇ ਸਰਕਾਰ ਅੰਦਰ ਕਰਦੀ ਹੈ ਜੀ, ਉਹਦੇ ਤਾਂ ਪਰਚੇ ਕਰਦੀ ਹੈ ਜੀ।
ਹੂੰ ਜੀ।
ਇਸੇ ਕਰਕੇ ਅਸੀਂ ਕਹਿੰਦੇ ਵੀ ਸਰਕਾਰ ਵੀ ਅਗਰ ਕੁਝ ਗਲਤ ਕਰ ਰਹੀ ਹੈ, ਉਸ ਤੋਂ ਉੱਪਰ ਵੀ ਲੋਕਾਂ ਕੋਲ, ਪਬਲਿਕ ਕੋਲ ਕੋਈ ਤੋੜ ਹੋਣਾ ਚਾਹੀਦਾ ਵੀ ਸਰਕਾਰ ਨੂੰ ਕਿੱਦਾਂ ਠੀਕ ਕੀਤਾ ਜਾਵੇ ਜਾਂ ਸਰਕਾਰ ਨੂੰ ਕਿੱਦਾਂ ਸਿਸਟਮ 'ਚ ਲਿਆਂਦਾ ਜਾਵੇ।
ਹੂੰ
ਜੇ ਅਸੀਂ ਅੱਜ ਮੈਂ ਸਿਸਟਮ ਦੇ ਖਿਲਾਫ ਹੋਣ ਦੀ ਗੱਲ ਕਰਦਾ, ਤੁਸੀਂ ਮੈਨੂੰ ਇਹ ਦੇਖ ਲਓ, ਮੇਰੇ ਤੇ ਪਰਚੇ ਠੋਕ ਕੇ ਮੈਨੂੰ ਅੰਦਰ ਕਰ ਦੇਣਾ।
ਜੀ।
ਕਿਆ ਅਸੀਂ ਪਬਲਿਕ, ਅਸੀਂ ਵੋਟ ਦਿੰਦੇ ਹਾਂ, ਅਸੀਂ ਸਿਸਟਮ ਦੇ ਖਿਲਾਫ ਬੋਲ ਨਹੀਂ ਸਕਦੇ?
ਹੂੰ
ਅਸੀਂ ਜੋ ਗਲਤ ਕਰਦਾ ਤਾਂ ਬੋਲ ਨਹੀਂ ਸਕਦੇ?
ਜੀ।
ਲੇਕਿਨ ਕਿਤੇ ਨਾ ਕਿਤੇ ਸਰਕਾਰ ਉਹਨੂੰ ਉਲਟ ਕਰਦੀ ਹੈ ਜੀ।
ਹਾਂਜੀ, ਦੇਖੋ ਉਹੀ ਗੱਲ ਆ ਗਈ ਕਿ ਸਰਕਾਰਾਂ ਵੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇਸ ਦੇ ਵਿੱਚ ਜ਼ਿੰਮੇਵਾਰ ਨੇ, ਕਿ ਜੇਕਰ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਨਸ਼ਾ ਵਿਕ ਰਿਹਾ ਹੈ ਜਾਂ ਫਿਰ ਅ, ਕੀ ਲੱਗਦਾ ਹੈ ਕਿ ਦੇਖੋ ਜਿਹੜਾ ਨਸ਼ਾ ਹੈ ਕਾਫੀ ਹੱਦ ਤੱਕ ਵਿਕਦਾ ਹੈ, ਹਰ ਗਲੀ ਹਰ ਮੁਹੱਲੇ ਨਸ਼ਾ ਤਸਕਰ ਜਿਹੜੇ ਨੇ ਉਹ ਮੌਜੂਦ ਨੇ, ਤੇ ਕਈ ਵਾਰ ਕੀ ਹੁੰਦਾ ਕਿ ਨਸ਼ਾ ਤਸਕਰੀ ਦੇ ਵਿੱਚ ਦੋ ਲੋਕ ਜਿਹੜੇ ਹੁੰਦੇ ਨੇ ਆਪਸ ਦੇ ਵਿੱਚ ਵੀ ਲੜਦੇ ਰਹਿੰਦੇ ਨੇ, ਪਰ ਇੱਥੇ ਵੀ ਜਿਹੜੀ ਸਰਕਾਰ ਹੈ ਉਹ ਕੋਈ ਕਾਰਵਾਈ ਨਹੀਂ ਕਰਦੀ ਜਾਂ ਫਿਰ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦੀ, ਕਿਉਂਕਿ ਜੇਕਰ ਆਪਣੇ ਕੋਲੇ ਵੀਡੀਓਜ਼ ਵਾਇਰਲ ਹੋ ਕੇ ਆਉਂਦੀਆਂ ਨੇ ਤਾਂ ਕੀ ਲੱਗਦਾ ਕਿ ਦੇਖੋ ਪ੍ਰਸ਼ਾਸਨ ਦੇ ਅੱਖਾਂ ਸਾਹਮਣੇ ਜਾਂ ਸਰਕਾਰਾਂ ਦੀ ਅੱਖਾਂ ਸਾਹਮਣੇ ਵੀ ਇਹ ਜਾਂਦੀਆਂ ਹੀ ਹੋਣਗੀਆਂ?
ਬਿਲਕੁਲ ਮੈਡਮ, ਦੇਖੋ ਉਹੀ ਸਾਡਾ ਸਵਾਲ ਹੈ ਜੀ ਸਰਕਾਰਾਂ ਨੂੰ, ਸਾਡਾ ਸਰਕਾਰ ਦੇ ਨੁਮਾਇੰਦਿਆਂ ਨੂੰ ਸਵਾਲ ਹੈ ਵੀ ਜੋ ਸਾਡੇ ਮੋਬਾਈਲਾਂ ਤੇ ਘੁੰਮਦਾ, ਸਾਡੇ ਮੋਬਾਈਲਾਂ ਤੇ ਨਸ਼ਾ ਘੁੰਮਦਾ, ਸਾਡੇ ਮੋਬਾਈਲਾਂ ਤੇ ਜੇਲ੍ਹ ਚੋਂ ਬਾਹਰ ਆਏ ਹੋਏ ਬੰਦੇ ਦੱਸਦੇ ਆ, ਪੈਰੋਲ ਤੇ ਆਉਂਦਾ ਕੋਈ, ਰਿਹਾ ਹੋ ਕੇ ਆਉਂਦਾ, ਸਾਰੀਆਂ ਸੱਚਾਈਆਂ ਦੱਸਦੇ ਆ, ਕਿਆ ਉਹਨਾਂ ਮੰਤਰੀਆਂ ਸੰਤਰੀਆਂ ਦੇ ਸਰਕਾਰਾਂ ਤੱਕ ਨਹੀਂ ਇਹ ਚੀਜ਼ਾਂ ਜਾਂਦੀਆਂ ਜੀ?
ਹੂੰ ਜੀ। ਹੂੰ
ਬਿਲਕੁਲ ਜਾਂਦੀਆਂ, ਲੇਕਿਨ ਉਸ ਚੀਜ਼ ਤੇ ਗੌਰ ਨਹੀਂ ਕਰਦੇ, ਉਸ ਚੀਜ਼ ਤੇ ਕੰਮ ਨਹੀਂ ਕਰਨਾ ਚਾਹੁੰਦੇ, ਕਿਉਂਕਿ ਅਗਰ ਇਹ ਕਰਨ ਲੱਗ ਜਾਣਗੇ ਤਾਂ ਕਿਤੇ ਨਾ ਕਿਤੇ ਲੈਣ ਦੇਣ ਬੰਦ ਹੋ ਜਾਊਗਾ। ਸਰਕਾਰਾਂ ਨੂੰ ਲੱਗਦਾ ਵੀ ਜਿੰਨਾ ਚਿਰ ਨਸ਼ਾ ਚੱਲਦਾ ਜਾਂ ਨਸ਼ਾ ਵਿਕਦਾ, ਓਨਾ ਚਿਰ ਸਾਡੀਆਂ ਕੁਰਸੀਆਂ ਕਾਇਮ ਹੈ, ਲੇਕਿਨ ਸਰਕਾਰ ਨੂੰ ਸਿੱਧਾ ਕਰਨੇ ਵਾਸਤੇ ਵੀ ਸਾਡੇ ਕੋਲ ਮੈਡਮ ਕੋਈ ਤੋੜ ਨਹੀਂ, ਇਸ ਕਰਕੇ ਸਾਨੂੰ ਇਹ ਸਜ਼ਾ ਭੁਗਤਣੀ ਪੈ ਰਹੀ ਹੈ ਜੀ।
ਜੀ ਬਿਲਕੁਲ, ਦੇਖੋ ਉਹੀ ਗੱਲ ਆ ਜਾਂਦੀ ਹੈ ਕਿ ਨਸ਼ਾ ਜਿਹੜਾ ਹੈ ਕਾਫੀ ਹੱਦ ਤੱਕ ਵਾਧਾ ਹੋਇਆ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ, ਪਰ ਕੀ ਲੱਗਦਾ ਹੈ ਕਿ ਸਰਕਾਰਾਂ ਨੂੰ ਇੱਥੇ ਠੋਸ ਕਦਮ ਚੁੱਕਣੇ ਚਾਹੀਦੇ ਨੇ? ਕਿਉਂਕਿ ਦੇਖੋ ਜੇਕਰ ਸਰਕਾਰਾਂ ਹੀ ਅ, ਨਸ਼ੇ ਦੀ ਤਸਕਰੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਦੇਖੋ ਕਿਤੇ ਨਾ ਕਿਤੇ ਸਰਕਾਰਾਂ ਦੀ ਸ਼ਹਿ ਤੇ ਹੀ ਇਹ ਜਿਹੜੀ ਸਭ ਚੀਜ਼ਾਂ ਹੁੰਦੀਆਂ ਨੇ, ਕੀ ਲੱਗਦਾ ਹੈ ਕਿ ਸਰਕਾਰਾਂ ਦੀ ਸ਼ਹਿ ਤੇ ਹੀ ਹੁੰਦੀਆਂ ਨੇ ਜਾਂ ਫਿਰ ਸਰਕਾਰਾਂ ਦੀ ਵੀ ਅੱਖਾਂ ਦੇ ਵਿੱਚ ਧੂਲ ਇੱਥੇ ਪਾਈ ਜਾਂਦੀ ਹੈ?
ਦੇਖੋ ਮੈਡਮ, ਸਾਰਿਆਂ ਨੂੰ ਨਹੀਂ ਜੀ ਕਹਿ ਸਕਦੇ ਅਸੀਂ ਵੀ ਸਾਰੇ ਸਰਕਾਰ ਦੇ ਵਿੱਚ ਬੰਦੇ ਗਲਤ ਹੈ ਜਾਂ ਸਾਰੇ ਪੁਲਿਸ ਡਿਪਾਰਟਮੈਂਟ 'ਚ ਬੰਦੇ ਗਲਤ ਹੈ, ਜੇਲ੍ਹ 'ਚ ਡਿਪਾਰਟਮੈਂਟ 'ਚ ਬੰਦੇ ਗਲਤ ਹੈ, ਪ੍ਰਸ਼ਾਸਨ 'ਚ।
ਹੂੰ ਜੀ। ਹੂੰ
ਲੇਕਿਨ ਕਿਤੇ ਨਾ ਕਿਤੇ ਮੈਡਮ ਅਗਰ ਮਿਲੀ ਭੁਗਤ ਹੁੰਦੀ ਹੈ, ਕਿਤੇ ਨਾ ਕਿਤੇ ਪਿੱਛੇ ਬੈਕ ਮਿਲਦੀ ਹੈ, ਤਦ ਜਾ ਕੇ ਬੰਦੇ ਦਾ ਹਯਾ ਪੈਂਦਾ।
ਹੂੰ
ਜਿਹੜਾ ਨਸ਼ਾ ਵੇਚਣ ਦੀ ਗੱਲ ਕਰਦੇ ਆ ਮੈਡਮ, ਜਿੱਦਾਂ ਮੈਂ ਪਹਿਲਾਂ ਕਿਹਾ ਹਫ਼ਤੇ ਚੱਲਦੇ ਆ, ਮਹੀਨੇ ਚੱਲਦੇ ਆ, ਬਿਲਕੁਲ ਚੱਲਦੇ ਆ ਮੈਡਮ। ਮੈਡਮ ਅਨਮੋਲ ਗਗਨ ਮਾਨ ਸਾਡੇ ਮੰਤਰੀ ਵੀ ਨੇ ਖਰੜ ਦੇ, ਐਮਐਲਏ ਵੀ ਐਮਐਲਏ ਵੀ।
ਹੂੰ ਜੀ ਜੀ।
ਦੇਖੋ ਉਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ ਸੀ, ਖਰੜ ਦੇ ਨਾਲ ਇੱਕ ਮੁੰਡੀ ਖਰੜ ਹੈ ਜੀ, ਉੱਥੇ ਗਾਂਜਾ ਵਿਕਦਾ ਜੀ ਸ਼ਰੇਆਮ, ਸ਼ਰੇਆਮ ਲੋਕ ਲੋਕਾਂ ਦੇ ਹੱਥ ਫੜੇ ਜਾਂਦੇ ਆ ਜੀ, ਪਹਿਲਾਂ ਵੀ ਫੜੇ ਜਾਂਦੇ ਸੀ।
ਹੂੰ ਜੀ।
ਮੈਡਮ ਨੇ ਉੱਥੇ ਜਾ ਕੇ ਰੇਡ ਕੀਤੀ, ਮੈਡਮ ਖੁਦ ਜਾ ਕੇ ਉੱਥੇ ਕਹਿ ਕੇ ਆਈ ਆ, ਡਰਾਇਆ ਧਮਕਾਇਆ, ਕੈਮਰੇ ਲਾਇਆ, ਪੁਲਿਸ ਖੜੀ ਕੀਤੀ ਆ।
ਹੂੰ
ਮੈਡਮ ਮਹੀਨਾ ਕੁ ਜਾਂ ਦੋ ਕੁ ਮਹੀਨੇ ਉਸ ਚੀਜ਼ ਬੰਦ ਹੋਈ ਹੋਣੀ ਆ, ਉਸ ਤੋਂ ਬਾਅਦ ਫੇਰ ਅੱਜ ਧੜੱਲੇ ਨਾਲ ਵਿਕ ਰਿਹਾ। ਅਸੀਂ ਮੈਡਮ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਮੈਡਮ ਗਾਂਜਾ, ਸੁਲਫਾ, ਸੂਟਾ ਇਹ ਬੰਦ ਕਰਕੇ ਤੁਸੀਂ ਨਸ਼ੇ ਨੂੰ ਬੰਦ ਕਰਨ ਦੀ ਗੱਲ ਨਹੀਂ ਕਰ ਸਕਦੇ। ਚਿੱਟਾ ਸਿੰਥੈਟਿਕ ਨਸ਼ਾ ਜਿਹੜੀ ਸਮੈਕ ਹੈ, ਕਿਤੇ ਨਾ ਕਿਤੇ ਜਦ ਤੱਕ ਤੁਸੀਂ ਉਹਨਾਂ ਚੀਜ਼ਾਂ ਨੂੰ ਹੱਥ ਨਹੀਂ ਪਾਉਂਦੇ, ਉਹਨਾਂ ਦੇ ਜੜ੍ਹਾਂ ਨੂੰ ਹੱਥ ਨਹੀਂ ਪਾਉਂਦੇ, ਜਦ ਤੱਕ ਇਹ ਨਸ਼ਾ ਖਤਮ ਨਹੀਂ ਹੁੰਦਾ ਪੰਜਾਬ।
ਹੂੰ ਜੀ, ਉਹੀ ਹੈ ਕਿ ਦੇਖੋ ਜਿਹੜੇ ਛੋਟੇ-ਛੋਟੇ ਨਸ਼ਾ ਤਸਕਰੀ ਕਰਦੇ ਨੇ ਉਹ ਲੋਕਾਂ ਨੂੰ ਤਾਂ ਫੜ ਕੇ ਕਿਤੇ ਨਾ ਕਿਤੇ ਚਲੋ ਮਹੀਨਾ ਦੋ ਮਹੀਨਾ ਅੰਦਰ ਵੀ ਰੱਖ ਲਿਆ ਜਾਂਦਾ ਹੈ, ਪਰ ਵੱਡੀ ਗੱਲ ਉਹੀ ਆ ਜਾਂਦੀ ਹੈ ਕਿ ਜਿਹੜੇ ਪਿੱਛੇ ਵੱਡੇ ਮਗਰਮੱਛ ਨੇ ਉਹਨਾਂ ਤੱਕ ਪੁਲਿਸ ਦੀ ਪਹੁੰਚ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਤਾਂ ਦੇਖੋ ਉਹ ਹੀ ਜਾਣਨ ਇੱਥੇ, ਕਿਉਂਕਿ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹਦੇ ਵਿੱਚ ਮਿਲੀ ਭੁਗਤ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਦੀ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ। ਜਿਵੇਂ ਕਿ ਆਪਾਂ ਜੇਲ੍ਹਾਂ ਦੀ ਹੀ ਗੱਲ ਕੀਤੀ ਹੈ ਕਿ ਜੇਲ੍ਹਾਂ ਦੇ ਵਿੱਚ ਵੀ ਦੇਖੋ ਜਦੋਂ ਨਸ਼ਾ ਅੰਦਰ ਜਾਂਦਾ ਹੈ ਤਾਂ ਕਿਸੇ ਦੇ ਕਿਸੇ ਹੱਥ ਤਾਂ ਇਹ ਨਸ਼ਾ ਅੰਦਰ ਜਾਂਦਾ ਹੀ ਹੋਏਗਾ।
ਦੇਖੋ ਮੈਡਮ ਪਹੁੰਚ ਹੁੰਦੀ ਹੈ ਜੀ, ਪਹੁੰਚ ਹੁੰਦੀ ਹੈ, ਲੇਕਿਨ ਉਹ ਪਹੁੰਚ ਰਲੀ ਮਿਲੀ ਭੁਗਤ ਵੀ ਹੁੰਦੀ ਹੈ ਜੀ।
ਹੂੰ ਜੀ।
ਉਸ ਨੂੰ ਨੈਗੇਟਿਵ ਤਰੀਕੇ ਦੇ ਨਾਲ ਸਮਾਜ ਦੇ ਨਾਲ ਚੱਲਿਆ ਜਾ ਰਿਹਾ ਪੁਲਿਸ ਵੱਲੋਂ।
ਹੂੰ
ਉਹੀ ਪਹੁੰਚ ਨੂੰ ਅਗਰ ਤੁਸੀਂ ਉਹਨੂੰ ਫੜ ਕੇ ਉਹਦੀਆਂ ਜੜ੍ਹਾਂ ਖਤਮ ਕਰਨ ਦੀ ਗੱਲ ਕਰੋਗੇ ਫਿਰ ਅਸੀਂ ਮੰਨਦੇ ਹਾਂ, ਲੇਕਿਨ ਉਹ ਪਹੁੰਚ ਨੂੰ ਕਿਤੇ ਨਾ ਕਿਤੇ ਲੇਹ ਦੇ ਕੇ ਉਸੀ ਪਹੁੰਚ ਦਾ ਕਿਤੇ ਨਾ ਕਿਤੇ ਤਸਕਰਾਂ ਨਜਾਇਜ਼ ਫਾਇਦਾ ਉਠਾਉਂਦੇ ਆ, ਉਸੀ ਪਹੁੰਚ ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਨਸ਼ਾ ਵੰਡ ਰਿਹਾ ਜਾਂ ਕ੍ਰਾਈਮ ਹੋ ਰਿਹਾ, ਉਸੀ ਪਹੁੰਚ ਦਾ ਕਿਤੇ ਨਾ ਕਿਤੇ ਜਿਹੜਾ ਗਲਤ ਪ੍ਰਭਾਵ ਪੈ ਰਿਹਾ।
ਹੂੰ
ਉਹੀ ਪਹੁੰਚ ਅਗਰ ਸਿੱਧੀ ਹੋਵੇ ਜਾਂ ਸਹੀ ਰੂਪ ਦੇ ਵਿੱਚ ਹੋਵੇ ਵੀ ਉਹੀ ਪਹੁੰਚ ਦਾ ਤੁਸੀਂ ਸਹੀ ਇਸਤੇਮਾਲ ਕਰਕੇ ਉਹਨਾਂ ਲੋਕਾਂ ਨੂੰ ਫੜ ਕੇ ਅੰਦਰ ਕਰੋ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰੋ, ਜਾਂ ਕਿਤੇ ਨਾ ਕਿਤੇ ਅਸਲੀ ਜਿਹੜੇ ਬੜੇ ਮਗਰਮੱਛ ਹੈ ਉਹਨਾਂ ਨੂੰ ਫੜਨ ਦੀ ਜ਼ਰੂਰਤ ਹੈ, ਜੜ੍ਹਾਂ ਖਤਮ ਕਰਨ ਦੀ ਜ਼ਰੂਰਤ ਹੈ।
ਹੂੰ ਹੂੰ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ, ਤੁਸੀਂ ਹਮੇਸ਼ਾ ਹੀ ਇੱਥੇ ਆ ਕੇ ਸਾਡੇ ਦਰਸ਼ਕਾਂ ਦੇ ਰੂਬਰੂ ਹੁੰਦੇ ਹੋ ਤੇ ਉਹਨਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਉਹਨਾਂ ਦੇ ਨਾਲ ਸਾਂਝੀ ਕਰਦੇ ਹੋ।
ਬਿਲਕੁਲ ਮੈਡਮ, ਬਹੁਤ ਬਹੁਤ ਧੰਨਵਾਦ। ਦੇਖੋ ਅਗਰ ਕੁਝ ਮੇਰੇ ਤੋਂ ਕਹਿੰਦੇ ਸਮੇਂ ਜਾਂ ਬੋਲਦੇ ਸਮੇਂ ਕੋਈ ਗਲਤੀ ਹੁੰਦੀ ਹੈ, ਮੈਂ ਪੂਰੇ ਦਰਸ਼ਕਾਂ ਤੋਂ, ਜਿੰਨੇ ਵੀ ਚੈਨਲ ਨੂੰ ਦੇਖਦੇ ਆ, ਸਮਾਜ ਦੇ ਵਿੱਚ ਲੋਕ ਦੇਖਦੇ ਆ, ਮੈਂ ਉਹਨਾਂ ਤੋਂ ਮਾਫੀ ਮੰਗਦਾ ਅਗਰ ਮੇਰੇ ਤੋਂ ਕੋਈ ਵੀ ਸ਼ਬਦ ਗਲਤ ਬੋਲਿਆ ਜਾਂਦਾ ਹੈ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਮੈਡਮ, ਧੰਨਵਾਦ।
ਹਾਂਜੀ, ਤਾਂ ਅੱਜ ਅਸੀਂ ਗੱਲ ਕੀਤੀ ਹੈ ਕਿ ਨਸ਼ੇ ਨੇ ਪੰਜਾਬ ਦੀ ਜਿਹੜੀ ਨੋਜਵਾਨੀ ਹੈ ਇਸ ਨੂੰ ਕਿਸ ਹੱਦ ਤੱਕ ਤਬਾਹ ਕੀਤਾ ਹੈ। ਦੇਖੋ ਪੰਜਾਬ ਦੇ ਵਿੱਚ ਪਹਿਲਾਂ ਆਪਾਂ ਗੱਲ ਕਰਦੇ ਸੀ ਕਿ ਨੌਜਵਾਨ ਜਿਹੜੇ ਨੇ ਉਹੀ ਨਸ਼ਾ ਕਰਦੇ ਨੇ, ਪਰ ਅੱਜ ਕੱਲ੍ਹ ਦੇਖੋ ਜਿਹੜੀ ਔਰਤਾਂ ਨੇ, ਆਪਾਂ ਆਏ ਦਿਨ ਹੀ ਵਾਇਰਲ ਵੀਡੀਓ ਜਿਹੜੀਆਂ ਨੇ ਜਾਂ ਖਬਰਾਂ ਜਿਹੜੀਆਂ ਨੇ ਉਹਨਾਂ ਦੇ ਰਾਹੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਦੇਖੋ, ਔਰਤਾਂ, ਮਰਦ ਕੋਈ ਵੀ ਹੈ ਤਾਂ ਨਸ਼ੇ ਦੀ ਜਿਹੜੀ ਲਤ ਹੈ ਇਸ ਦੇ ਵਿੱਚ ਫਸਦਾ ਚਲਾ ਜਾਂਦਾ ਹੈ, ਤਾਂ ਕਿਤੇ ਨਾ ਕਿਤੇ ਜਿਹੜਾ ਨਸ਼ੇ ਦਾ ਦਲਦਲ ਹੈ ਇਸ ਨੂੰ ਖਤਮ ਕਰਨ ਦੇ ਲਈ ਸਰਕਾਰਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ ਤੇ ਜਿਹੜੇ ਕੜੇ ਕਦਮ ਨੇ ਉਹ ਇੱਥੇ ਚੁੱਕਣੇ ਚਾਹੀਦੇ ਨੇ। ਹਾਂਜੀ, ਤੁਸੀਂ ਇਸ- ਅ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਸਾਨੂੰ ਆਪਣੀ ਰਾਏ ਜੋ ਹੈ ਉਹ ਕਮੈਂਟ ਦੇ ਜ਼ਰੀਏ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ, ਸਾਨੂੰ ਕਾਲ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ Aone Punjabi Tv। ਤਦ ਤੱਕ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ।